ਛੇਤੀ ਛੇਤੀ ਆਹ ਕੰਮ ਨਿਬੇੜ ਕੇ ਨਾ ਫਿਰ ਕੱਪੜੇ ਵੀ ਧੋਣ ਵਾਲੇ ਪਏ ਆ, ਫਿਰ ਮਾਂ ਫੇਰ ਬੋਲੂਗੀ ਜੇ ਲੇਟ ਹੋ ਗਈ। ਆ ਗਏ?
ਹਜੇ ਨਿਬੜੇ ਨਹੀਂ ਕੰਮ?
ਬਸ ਇੱਕ ਤਾਂ ਆਹ ਪਸ਼ੂਆਂ ਥੱਲੇ ਬੌਕਰ ਮਾਰਨੀ ਰਹਿ ਗਈ ਸੀ ਤੇ ਨਾਲੇ ਕੱਪੜੇ ਧੋਣ ਵਾਲੇ ਰਹਿ ਗਏ ਸੀ, ਬਾਕੀ ਤਾਂ ਸਾਰੇ ਕੰਮ ਨਿਬੇੜ ਲਏ। ਨਾ ਤੁਸੀਂ ਕਿੱਥੇ ਵਗ ਗਏ ਸੀ ਸਵੇਰੇ ਸਵੇਰੇ, ਨਾ ਦੱਸ ਕੇ ਗਏ?
ਕੋਈ ਨਹੀਂ ਦੱਸਦਾ, ਤੂੰ ਐਂ ਕਰ।
ਹਾਂ।
ਆ ਗੋਹਾ ਜਿਹਾ ਇਕੱਠਾ ਕਰ ਦੇ ਪਹਿਲਾਂ, ਮੈਂ ਗੋਹਾ ਚੱਕ ਦੇਣਾ ਹੈ।
ਓਹੋ, ਰਹਿਣ ਦੋ, ਕੋਈ ਗੱਲ ਨਹੀਂ, ਹੁਣ ਤੁਸੀਂ ਨਹਾ ਕੇ ਧੋ ਕੇ ਗਏ ਸੀਗੇ, ਐਵੇਂ ਖਰਾਬ ਕਰ ਲੋਗੇ।
ਕੋਟ ਦੱਸ ਤੂੰ ਮੇਰਾ ਕੋਟ ਕਿਵੇਂ ਲੱਗਦਾ?
ਲੈ, ਬਾਹਲਾ ਸੋਹਣਾ ਲੱਗਦਾ।
ਜਦੋਂ ਵਰਦੀ ਉੱਤੋਂ ਦੀ ਪਾਇਆ ਹੋਇਆ ਨਾ, ਫਿਰ ਦੇਖੀ ਜੱਚਦਾ। ਕੁਲਦੀਪ ਨੇ ਦਵਾਇਆ, ਕਹਿੰਦਾ ਆਹ ਲੈ ਲੈ ਯਾਰ, ਤੇਰੀ ਵਰਦੀ ਨਾਲ ਰਲੂਗਾ।
ਹਾਂ।
ਹੈਨਾ?
ਸੱਚੀ ਮੈਂ ਤਾਂ ਉਹ ਦਿਨ ਉਡੀਕੀ ਜਾਂਦੀ ਆ ਜਦੋਂ ਤੁਹਾਨੂੰ ਵਰਦੀ 'ਚ ਦੇਖੂੰਗੀ ਮੈਂ।
ਕੋਈ ਗੱਲ ਨਹੀਂ, ਨਾਪਾ ਦੇ ਕੇ ਆਇਆ ਅੱਜ ਵਰਦੀ ਦਾ। 10-15 ਦਿਨਾਂ ਤੱਕ ਵਰਦੀ ਆਈ ਲੈ।
ਸੱਚ, ਜੁਆਇਨਿੰਗ ਲੈਟਰ ਕਦੋਂ ਮਿਲੂਗਾ ਤੁਹਾਨੂੰ?
ਉਹਦੀ ਤਾਂ ਵੇਟ ਆ ਯਾਰ, ਫਾਰਮ ਜੇ ਭਰ ਕੇ ਆਇਆ ਅੱਜ ਮੈਂ।
ਹਾਂ।
ਤੂੰ ਆਪ ਦੇਖ ਲੈ ਵੀ ਲੱਗ ਜਾਣਗੇ ਹਫ਼ਤਾ 2 ਹਫ਼ਤੇ ਤਾਂ ਲੱਗ ਹੀ ਜਾਣਗੇ, ਤਾਂ ਹੀ ਵਰਦੀ ਸਿਉਣੀ ਦਿੱਤੀ ਆ ਮੈਂ।
ਠੀਕ ਹੈ, ਠੀਕ ਹੈ ਜੀ। ਰੋਟੀ ਖਾਓਗੇ ਤੁਸੀਂ?
ਨਾ, ਰੋਟੀ ਤਾਂ ਖਾਊਂਗਾ ਹੀ ਹੁਣ, ਮੈਂ ਕਿਹੜਾ ਬਾਹਰ ਕੁਝ ਖਾ ਕੇ ਆਇਆ। ਕੀ ਬਣਿਆ?
ਮੈਂ ਕੀ ਪਤਾ ਕੁਝ ਖਾਇਆ ਹੂੰ।
ਕੀ ਬਣਾਇਆ?
ਬਸ ਬਣਾਇਆ ਤਾਂ ਪੁੱਛੋ ਹੀ ਨਾ ਤੁਸੀਂ।
ਕਿਆ?
ਆਲੂ ਮਟਰ ਬਣਾਏ ਸੀਗੇ ਤੇ ਹੋਰ ਡੋਲਤੀ ਸਾਰੀ ਸਬਜ਼ੀ।
ਸੀਗੇ? ਕਿਉਂ, ਦਿਮਾਗ ਖਰਾਬ ਆ ਤੇਰਾ? ਹਜੇ ਆਪਾਂ ਇੰਨੇ ਅਮੀਰ ਨਹੀਂ ਹੋਏ ਵੀ ਸਬਜ਼ੀਆਂ ਬਣਾ ਬਣਾ ਡੋਲਣ ਲੱਗ ਜਾਈਏ।
ਓਹੋ, ਉਹ ਪਤਾ ਨਹੀਂ ਸਬਜ਼ੀ 'ਚ ਨਾ ਬਾਲ ਕਿਵੇਂ ਪੈ ਗਿਆ, ਜਦੋਂ ਮੰਮੀ ਰੋਟੀ ਖਾਣ ਲੱਗੀ ਤੇ ਸਬਜ਼ੀ 'ਚ ਬਾਲ ਆ ਗਿਆ। ਫਿਰ ਸਵੇਰੇ ਸਵੇਰੇ ਕਲੇਸ਼ ਹੋ ਕੇ ਹਟਿਆ, ਮੰਮੀ ਨਾ ਕੋਲ ਖੜ ਕੇ ਸਾਰੀ ਸਬਜ਼ੀ ਪਹਿਲਾਂ ਤਾਂ ਢਲਾਈ ਮੇਰੇ ਤੋਂ, ਫਿਰ ਮੈਂ ਹੋਰ ਬਣਾਈ ਆ ਸਬਜ਼ੀ ਹੁਣ।
ਓਏ ਉਹ ਤਾਂ ਮਾਤਾ ਨੂੰ ਕੌਲੀ ਚਟਨੀ ਦੀ ਰਗੜ ਦਿੰਦੀ ਤੂੰ, ਸਬਜ਼ੀ ਥੋੜੀ ਡੋਲਣੀ ਸੀ, ਬਾਲ ਚੱਕ ਕੇ ਪਰੇ ਸਿੱਟ ਦਿੰਦੇ, ਰੋਟੀ ਤਾਂ ਖਾ ਲੈਂਦੇ ਸਬਜ਼ੀ ਨਾਲ।
ਤੁਹਾਨੂੰ ਮਾਂ ਇੰਨੀ ਭਲੀ ਮਾਨਸ ਲੱਗਦੀ ਆ ਕਿ ਐਂ ਰੋਟੀ ਖਾ ਲੈਂਦੀ। ਹੁਣ ਤੁਹਾਨੂੰ ਪਤਾ ਜੇ ਮੈਂ ਮਾਂ ਮੂਹਰੇ ਬੋਲਦੀ ਤਾਂ ਮਾਂ ਨੇ ਮੈਨੂੰ ਫੇਰ ਬੋਲਣਾ ਸੀ। ਪਹਿਲਾਂ ਮਾਂ ਤੇ ਬਾਪੂ ਲੜ ਪਏ ਬੈਠੇ ਬੈਠੇ, ਮੈਂ ਆਖਿਆ ਹੋਰ ਕਲੇਸ਼ ਛਿੜੂਗਾ, ਚਲ ਹੋਰ ਹੀ ਬਣਾ ਦੇਣੀ ਆ ਸਬਜ਼ੀ। ਚਲ ਤੁਸੀਂ ਆਹ ਗੱਲਾਂ ਨੂੰ ਤਾਂ ਛੱਡੋ, ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿੰਦੀ ਸੀ। ਮੈਨੂੰ ਨਾ ਕਾਲਾ ਬਾਈ ਕਹਿੰਦਾ ਮੇਰੇ ਕੱਪੜੇ ਪ੍ਰੈਸ ਕਰ ਦੇ, ਤੇ ਮੈਂ ਉਹਨੂੰ ਜਵਾਬ ਦੇਤਾ।
ਕਿਉਂ?
ਤੇ ਹੋਰ ਮੈਂ ਘਰ ਦੇ ਕੰਮ ਸਾਰੇ ਕਰ ਸਕਦੀ ਆ, ਮੈਂ ਤੁਹਾਡੇ ਕੰਮ ਕਰ ਦੂੰਗੀ, ਮੈਂ ਕਾਲੇ ਬਾਈ ਦੇ ਕੰਮ ਕਿਉਂ ਕਰਾਂ? ਉਹਦੀ ਘਰ ਵਾਲੀ ਹੈਗੀ ਆ, ਉਹ ਆਪੇ ਸਾਰੇ ਕੰਮ ਕਰੇ ਉਹਦੇ।
ਚੱਲ ਆ ਜਾ, ਕੋਈ ਨਹੀਂ, ਛੱਡ ਇੱਥੇ ਬੌਂਕਰ ਜੀ। ਉਹ ਤਾਂ ਯਾਰ ਓਏ ਆ ਜਾ ਇੱਧਰ ਆ, ਗੱਲ ਕਰ ਲੈਨੇ ਆ।
ਉਹ ਛੱਡ ਕਿਉਂ, ਮੁੜ ਕੇ ਮਾਂ ਲੜੂਗੀ। ਹੂੰ।
ਹੈ ਗਲੀ 'ਚ ਖੜੇ ਭੈੜੇ ਲੱਗਦੇ ਆ। ਮੇਰੀ ਗੱਲ ਸੁਣ, ਹੈ ਇਹ ਤਾਂ ਚੱਲ ਤੂੰ ਠੀਕ ਕੀਤਾ, ਤੂੰ ਕਾਹਤੋਂ ਕੰਮ ਕਰੇਂਗੀ ਉਹਨਾਂ ਦੇ, ਇਹ ਤਾਂ ਮੈਂ ਤੇਰੀ ਗੱਲ ਮੰਨਦਾ, ਠੀਕ ਹੈ। ਹੁਣ ਬੁਲਬੁਲ ਆਈ ਵੀ ਹੈਗੀ, ਉਹ ਸੌ ਕੁਛ ਬੋਲੂਗੀ ਉਹਨੂੰ, ਹੈ ਵੀ ਦੇਖ ਲੈ ਜਵਾਬ।
ਬੋਲੀ ਜਾਵੇ ਫੇਰ ਉਹ।
ਪਹਿਲਾਂ ਤੂੰ ਆਦਤ ਕਿਉਂ ਪਈ, ਪਹਿਲਾਂ ਨਾ ਕਰਦੀ ਆ ਤਾਂ ਫਿਰ ਉਹਨਾਂ ਦੇ ਕੰਮ।
ਫਿਰ ਕੀ ਕਰਦੀ, ਉਦੋਂ ਵੀ ਐਂ ਜੇ ਹੋ ਜਾਂਦਾ ਸੀਗਾ ਵੀ ਪਤਾ ਨਹੀਂ ਕੀ ਸਾਰੇ ਕਿਉਂ ਲੜਨਗੇ ਮੈਨੂੰ।
ਲੜਨਗੇ ਨਾਲੇ ਨਾ ਲੜਨਗੇ। ਬਾਪੂ ਨਹੀਂ ਬੋਲਿਆ ਕੁਛ ਮਾਂ ਨੂੰ?
ਉਹ ਤਾਂ ਸੱਥ ਚ ਗਏ ਹੋਏ ਆ ਬਾਪੂ ਤਾਂ, ਰੋਟੀ ਰੂਟੀ ਖਾ ਕੇ ਉਹ ਤਾਂ ਵਗ ਗਏ ਸੀਗੇ।
ਹਾਂ। ਅੱਛਾ, ਚੱਲ ਕੋਈ ਨਾ, ਟੈਨਸ਼ਨ ਨਾ ਲੈ, ਕੋਈ ਨਹੀਂ ਮੈਂ ਕਹਿ ਦੂੰਗਾ।
ਹਾਂ।
ਅੱਜ ਤੋਂ ਬਾਅਦ ਪਹਿਲੀ ਗੱਲ ਤੈਨੂੰ ਲੋੜ ਹੀ ਨਹੀਂ ਹੈ, ਠੀਕ ਹੈ? ਆਪਦਾ ਕਰਿਆ ਕਰ, ਆਪਦਾ ਖਾਇਆ ਕਰ। ਕਿੰਨਾ ਕੁ ਚਿਰ ਐਂ ਥੱਲੇ ਲੱਗ ਕੇ ਰਹਾਂਗੇ ਆਪਾਂ?
ਉਹੀ ਤਾਂ ਗੱਲ, ਜਦੋਂ ਇਹ ਨਹੀਂ ਆਪਣਾ ਕਰਦੇ, ਆਪਾਂ ਤਾਂ ਕਿੰਨਾ ਇਹਨਾਂ ਨੂੰ ਬਣਾ ਬਣਾ ਕੇ ਦੇਖ ਲਿਆ ਆਪਦੇ, ਪਰ ਜਦੋਂ ਆਪਣੇ ਬਣਦੇ ਨਹੀਂ ਹੈਗੇ ਫਿਰ ਆਪਾਂ ਕਿੰਨਾ ਕੁ ਟਾਈਮ ਇਹਨਾਂ ਅੱਗੇ ਝੁਕੀ ਜਾਵਾਂਗੇ।
ਉਹੀ ਤਾਂ ਤੈਨੂੰ ਮੈਂ ਕਹਿਣਾਗਾ, ਮਾਂ ਦੀ ਵੀ ਗੱਲ ਦੇਖ ਲੈ ਯਾਰ, ਹੈ ਹਜੇ ਤੱਕ ਮਾਂ ਨੇ ਮੈਨੂੰ ਸਿੱਧੇ ਮੂੰਹ ਨਹੀਂ ਬੁਲਾਇਆ ਹੈ। ਨਹੀਂ ਤਾਂ ਦੇਖ ਲੈ ਇਹੋ ਜਿਹਾ ਕਿਹੋ ਜਿਹਾ ਦਿਲ ਹੁੰਦਾ ਮਾਂ ਦਾ, ਇੱਕ ਵਾਰੀ ਤਾਂ ਮੈਨੂੰ ਵਧਾਈ ਦੇ ਦਿੰਦੀ ਵੀ ਪੁੱਤ ਸ਼ਾਬਾਸ਼ ਏ ਤੇਰੀ, ਹੈ ਵੀ ਤੂੰ ਨੌਕਰੀ ਲੱਗ ਗਿਆ।
ਚਲੋ ਕੋਈ ਨੀ, ਤੁਸੀਂ ਫਿਕਰ ਨਾ ਕਰੋ, ਬਾਪੂ ਆਪਣੇ ਨਾਲ ਆ, ਮੈਂ ਤੁਹਾਡੇ ਨਾਲ ਆ। ਤੁਹਾਨੂੰ ਕਿਸੇ ਦੀ ਲੋੜ ਆ ਹੋਰ ਕਿਸੇ ਦੀ?
ਉਹਨਾਂ ਲੋੜ ਤਾਂ ਨਹੀਂ ਹੈਗੀ, ਫਿਰ ਵੀ ਦੁੱਖ ਤਾਂ ਹੁੰਦਾ ਯਾਰ ਹੈ। ਹੁਣ ਤੂੰ ਐਂ ਦੇਖ ਲੈ, ਕੁਲਦੀਪ ਤੋਂ ਆਪਾਂ ਕੁਝ ਲੈ ਕੇ ਖਾਣਾਗਾ? ਹੂੰ, ਉਹਨੇ ਮੇਰੇ ਫਾਰਮ ਭਰਾਏ ਹੈ, ਉਹ ਮੈਨੂੰ ਉੱਥੇ ਲੈ ਕੇ ਗਿਆ ਜਾ ਕੇ, ਚੱਲ ਤੂੰ ਜਾ ਪੇਪਰ ਦੇ ਕੇ ਆ। ਪੇਪਰ ਦੇ ਕੇ ਆਇਆ, ਉਹਨੇ ਅੱਜ ਮੈਨੂੰ ਕੋਟ ਦਵਾਤਾ। ਇੰਨਾ ਬੰਦਾ ਯਾਰ ਦੋਸਤ ਹੋਏ ਕਰੀ ਜਾਂਦਾ, ਦੱਸ ਕੌਣ ਕਰਦਾ ਅੱਜ ਦੇ ਟਾਈਮ ਦੇ ਵਿੱਚ?
ਤੇ ਸਹੀ ਗੱਲ ਹੈ, ਜੇ ਉਹ ਆਪਣਾ ਕਰਦਾ ਤਾਂ ਇੱਕ ਟਾਈਮ ਆਪਾਂ ਉਹਦੇ ਨਾਲ ਖੜ ਜਾਂਗੇ।
ਹਾਂ, ਉਹੀ ਤਾਂ ਗੱਲ ਹੈ ਨਾ, ਮੌਕੇ ਤੇ ਹੁਣ ਆਪਾਂ ਕਿਵੇਂ ਉਹਨੂੰ ਪਿੱਠ ਦਿਖਾਵਾਂਗੇ? ਪਿੱਠ ਤਾਂ ਇਹਨਾਂ ਨੂੰ ਵੀ ਨਹੀਂ ਦਿਖਾਉਣੀ ਸੀਗੀ ਮੈਂ, ਪਰ ਇਹਨਾਂ ਨੇ ਕੰਮ ਹੀ ਇਹੋ ਜਿਹੇ ਕੀਤੇ ਆ ਕਿ ਮੇਰਾ ਤਾਂ ਬੁਲਾਉਣ ਨੂੰ ਜੀ ਨਹੀਂ ਕਰਦਾ। ਮੈਂ ਤਾਂ ਐਂ ਕਹਿਣਾਗਾ ਵੀ ਜਦੋਂ ਇਹਨਾਂ ਦੀ ਕੋਠੀ 'ਚ ਪੈ ਗਈ, ਇਹ ਜਾਣ ਉਧਰ ਤੇ ਆਪਾਂ ਇੱਧਰ ਆਪਦਾ ਘਰ ਵਿੱਢੀਏ ਯਾਰ।
ਚਲ ਕੋਈ ਨਾ, ਘਰ ਤਾਂ ਆਪੇ ਹੌਲੀ ਹੌਲੀ ਬਣ ਜਾਊਗਾ, ਬਸ ਤੁਸੀਂ ਆਪਦੇ ਪੈਰਾਂ ਤੇ ਖੜੇ ਹੋ ਜਾਓ, ਇਹੀ ਜ਼ਰੂਰੀ ਹੈ ਮੇਰੇ ਲਈ ਤਾਂ।
ਪੈਰਾਂ ਤੇ ਤਾਂ ਹੁਣ ਵੀ ਖੜਾ ਹੈ।
ਓਹੋ, ਉਹ ਵੀ ਨਹੀਂ ਕਿਹਾ। ਚੱਲ ਤੁਸੀਂ ਬੈਠੋ ਜਾ ਕੇ, ਮੈਂ ਰੋਟੀ ਲੈ ਕੇ ਆਉਂਦੀ ਤੁਹਾਡੇ ਵਾਸਤੇ, ਮੈਂ ਮਾੜਾ ਜਿਹਾ ਆਹ ਕਰਦਾ ਇਕੱਠਾ।
ਚੱਲ ਕਰਿਆ ਹੈ।
ਠੀਕ ਹੈ।
ਹੱਥ ਧੋ ਲਈ।
ਚੰਗੋ।
ਆ ਕੱਪੜੇ ਜੇ ਧੋਣ ਵਾਲਾ ਹੋਇਆ ਪਿਆ ਲਾ ਕੇ ਕਹੂੰਗੀ ਇਹਨੂੰ ਮਨਿੰਦਰ ਨੂੰ ਭਾਈ। ਲੈ ਕੋਟ ਨਵਾਂ ਪਾਈ ਫਿਰਦਾ ਇਹ ਤਾਂ। ਹਾਂ, ਹੋ ਗਿਆ ਆਵਾਰਾ ਗਰਦੀਆਂ ਤੇ ਫਿਰਦਾ ਰਹਿੰਦਾ ਮੁੰਡਿਆਂ ਨਾਲ, ਪਤਾ ਨਹੀਂ ਕਿਹਦੇ ਕੱਪੜੇ ਮੰਗ ਲਿਆਉਂਦਾ। ਹੋਰ ਤਾਂ ਕੋਈ ਕੰਮ ਹੈ ਨਹੀਂ ਇਹਨੂੰ ਘਰ ਦਾ ਤਾਂ। ਹਾਂ ਲੈ ਆ ਗਿਆ ਮੇਰਾ ਪੁੱਤ।
ਹਾਂ ਮੈਂ ਆ ਗਿਆ।
ਬਹਿ ਜਾ।
ਬਈ ਨਾ ਬਾਪੂ ਨਹੀਂ ਦਿਖਦਾ?
ਤੇ ਤੇਰਾ ਬਾਪੂ ਇੱਥੇ ਹੀ ਸੀ, ਹੈ ਨਹੀਂ ਬਾਹਰ?
ਅੱਛਾ, ਦਿਸਿਆ ਨਹੀਂ ਮੈਨੂੰ। ਮਨਿੰਦਰ ਕਹਿੰਦੀ ਪਤਾ ਨਹੀਂ ਕਿੱਧਰ ਨੂੰ ਗਿਆ।
ਉਹ ਵਗ ਗਿਆ ਹੋਊਗਾ ਸਾਥ 'ਚ।
ਹਾਂ।
ਤੇ ਰੋਟੀ ਖਾ ਕੇ ਗਿਆ ਸੀ ਪੁੱਤ?
ਨਾ, ਰੋਟੀ ਕਿੱਥੇ ਖਾਧੀ ਆ, ਮਨਿੰਦਰ ਨੂੰ ਕਹਿ ਕੇ ਆਇਆ ਮੈਂ, ਕਿਹਾ ਵੀ ਹੱਥ ਜੇ ਧੋ ਕੇ ਫੜਾ ਦੇ ਰੋਟੀ।
ਅੱਛਾ ਚੱਲ ਕੋਈ ਨਾ, ਮੈਂ ਪ੍ਰੀਤ ਨੂੰ ਕਹਿ ਦਨੀ ਐ, ਜੇ ਉਹ ਕੋਈ ਕੰਮ ਕਰੀ ਜਾਂਦੀ ਐ ਪ੍ਰੀਤ ਫੜਾ ਦੂਗੀ।
ਹੂੰ, ਕਾਹਨੂੰ ਪ੍ਰੀਤ ਨੂੰ ਕਾਹਨੂੰ ਕਹਿਣਾ, ਮਨਿੰਦਰ ਫੜਾ ਦੂਗੀ ਆਪੇ।
ਲੈ
ਕੋਈ ਨਹੀਂ, 10 ਮਿੰਟ ਹੋਰ ਲੇਟ ਹੋ ਜਾਂਗੇ ਜਿੱਥੇ ਨਾ ਟਾਈਮ ਹੋਵੇ।
ਨਹੀਂ ਨਹੀਂ ਪੁੱਤ, ਲੇਟ ਕਿਉਂ ਹੋਣਾ? ਲੈ ਭੁੱਖ ਤਾਂ ਲੱਗੀ ਪਈ ਐ, ਐ ਕਿ ਲੇਟ ਹੋ ਜਾਊਂਗਾ ਰੋਟੀ ਖਾਣ ਨੂੰ।
ਉਹ ਕੋਈ ਨਾ ਮਾਤਾ ਹੈ, ਤੂੰ ਐ ਦੱਸ ਕੋਟ ਸੋਹਣਾ ਲੱਗਦਾ ਮੇਰੇ ਹੈ?
ਹਾਂ ਕੋਟ ਬਲਾਈ ਸੋਹਣਾ, ਮੈਂ ਤਾਂ ਪਹਿਲੀ ਦੇਖੀ ਜਾਨੀ ਐ, ਮੈਂ ਕਿਹਾ ਕਿੰਨਾ ਸੋਹਣਾ ਕੋਟ ਲੱਗਦਾ ਪਾਇਆ ਹੈ।
ਹੋਰ ਪੁਲਿਸ ਦੀ ਵਰਦੀ ਖਾਤਰ ਲੈ ਕੇ ਆਂਦਾ ਬੇਬੇ, ਉੱਤੋਂ ਦੀ ਪਾਇਆ ਕਰਾਂਗੇ, ਹੁਣ ਅੱਗੇ ਠੰਡ ਆ ਗਈ ਨਾ।
ਤੇ ਹਾਂ ਪੁੱਤ, ਤੇ ਨਾਲੇ ਜਚੂਗਾ ਹਨਾ ਵਰਦੀ ਨਾਲ ਸੋਹਣਾ।
ਹੂੰ, ਹੋਰ ਤੇ ਹੋਰ ਕੁਲਦੀਪ ਨੇ ਦਵਾਇਆ ਇਹ।
ਅੱਛਾ ਤੂੰ ਮੇਰੀ ਗੱਲ ਸੁਣ, ਕੁਲਦੀਪ ਨੇ ਦਵਾਇਆ ਨਾ, ਜਿੰਨੇ ਪੈਸਿਆਂ ਦਾ ਲਿਆ ਉਹਨੂੰ ਪੈਸੇ ਦੇ ਦੇ, ਮੈਂ ਦੇ ਦਾਨੀ ਆ ਤੈਨੂੰ ਪੈਸੇ।
ਹਾਂ, ਉਹ ਕਾਹਨੂੰ, ਉਹਨੇ ਤਾਂ ਗਿਫਟ ਕੀਤਾ ਮੈਨੂੰ ਹੈ ਵੀ ਤੂੰ ਜੌਬ ਤੇ ਲੱਗ ਗਿਆ, ਕਾਹ ਤੋਂ ਐਵੇਂ ਪੈਸੇ। ਤੂੰ ਐਂ ਕਰੀ ਫਿਰ, ਮੈਂ ਵਰਦੀ ਸਿਉਣੀ ਦੇ ਕੇ ਆਇਆ, ਉਹਦੇ ਵਾਸਤੇ ਦੇ ਦੀ ਪੈਸੇ, ਜੇ ਪੈਸੇ ਹੀ ਦੇਣੇ ਆ ਤਾਂ।
ਚੱਲ ਠੀਕ ਹੈ ਪੁੱਤ, ਵਰਦੀ ਵਾਸਤੇ ਲੈ ਲੈ ਤੂੰ।
ਹਾਂ ਠੀਕ।
ਠੀਕ ਹੈ ਕੋਈ ਨਾ। ਕੁੜੇ ਪ੍ਰੀਤ, ਪ੍ਰੀਤ ਨੂੰ ਮੈਂ ਕਹਿਣੀ
ਆ ਗਈ ਮੰਮੀ।
ਕੀ ਕਹਿਣਾ ਬੇਬੇ ਨੂੰ ਹੈ, ਬੋਲੂਗੀ ਐਵੇਂ ਕਾਹ ਤੋਂ, ਤੈਨੂੰ ਪਤਾ ਸੁਭਾਅ ਨਹੀਂ ਹੈਗਾ ਇਹਦਾ।
ਪੈਸਿਆਂ ਦਾ। ਲੈ
ਹਾਂਜੀ ਮੰਮੀ।
ਉਹ ਨਾ ਲਾਡੀ ਨੂੰ ਪੈਸੇ ਦੇ ਦੇ, ਵਰਦੀ ਸਿਉਣੀ ਦੇ ਕੇ ਆਇਆ ਇਹ।
ਇਹਨੂੰ ਪੈਸੇ ਕਾਹਦੇ?
ਕੁਛ ਨਹੀਂ ਭਾਬੀ, ਇਹਦਾ
ਉਹਨੂੰ ਦੇਣੇ ਆ ਟੇਲਰ ਨੂੰ।
ਉਹ ਅੱਛਾ ਅੱਛਾ ਅੱਛਾ।
ਕੋਈ ਨਾ, ਕੋਈ ਨਾ, ਕੋਈ ਨਾ, ਪੈਸੇ ਮੈਂ ਦੇ ਦੂੰਗੀ ਬਾਈ, ਫਿਰ ਕੀ ਹੋ ਗਿਆ? ਲੈ ਤੇਰਾ ਹੀ ਹੈ ਸਾਰਾ ਕੁਛ।
ਅੱਛਾ।
ਲੈ ਦੇਖ ਲੈ।
ਲਿਆ ਦਿੰਦੀ ਆ ਮੈਂ ਪੈਸੇ।
ਹਾਂ, ਲਿਆ ਦੇ ਪੁੱਤ।
ਹੁਣੇ ਦੇ ਕੇ ਆਉਣੇ ਆ ਕਿ ਫੇਰ ਦੇ ਕੇ ਆਉਣੇ ਆ ਜੀ?
ਤੂੰ ਐ ਕਰ ਭਾਬੀ, ਹੁਣ ਹੀ ਲਿਆ ਦੇ ਹੈ, ਫਿਰ ਐ ਨਹੀਂ ਪਤਾ ਬੇਬੇ ਦਾ ਮੂਡ ਬਦਲ ਜੇ।
ਚੱਲ ਕੋਈ ਨਾ, ਆ ਜਾ ਤੂੰ। ਹਾਂ। ਨਾ ਨਾ ਪੁੱਤ, ਐਵੇਂ ਬਦਲ ਜੂ ਮੂਡ?
ਨਹੀਂ ਨਹੀਂ।
ਲੈ ਗੱਲਾਂ ਦੇਖ ਕਿਹੜੀਆਂ ਕਰਦਾ।
ਅੱਛਾ।
ਤੂੰ ਐਂ ਕਰ ਚੰਗਾ, ਪੈਸੇ ਤੈਨੂੰ ਦੇ ਦੀ, ਕੋਈ ਨਾ ਮੈਂ ਚੱਕ ਕੇ ਫੜਾ ਦੂੰਗੀ, ਤੇ ਰੋਟੀ ਫੜਾ ਦੇ ਇਹਨੂੰ।
ਠੀਕ ਹੈ, ਠੀਕ ਹੈ।
ਹਾਂ।
ਕੋਈ ਨਾ ਬਈ, ਮੈਂ ਲਿਆ ਦਿੰਦੀ ਆ ਰੋਟੀ।
ਹਾਂ, ਸਬਜ਼ੀ ਗਰਮ ਕਰਕੇ ਦੇ ਦੇ। ਚੱਲ ਮਨਿੰਦਰ ਉਧਰ ਕੰਮ ਕਰੀ ਜਾਂਦੀ ਆ ਪਸ਼ੂਆਂ ਵਾਲੇ ਥਾਂ। ਹਾਂ।
ਉਹ ਸਬਜ਼ੀ ਵਾਲੀ ਕੀ ਗੱਲ ਹੋ ਗਈ ਸੀ ਬੇਬੇ? ਮੈਨੂੰ ਮਨਿੰਦਰ ਨੇ ਦੱਸਿਆ ਹੈ ਸਬਜ਼ੀ ਡੋਲਤੀ। ਕਾਹਤੋਂ ਡੋਲਤੀ ਐਵੇਂ? ਬਾਲ ਹੀ ਸੀਗਾ, ਕੱਢ ਕੇ ਪਰੇ ਸਿੱਟ ਦਿੰਦੇ।
ਵੇ ਪੁੱਤ ਦੇਖ ਲੈ, ਲੈ ਬਾਲ ਐਂ ਥੋੜਾ ਖਾਈ ਨਹੀਂ ਹੁੰਦੀ ਆ ਬਾਲ ਵਾਲੀ ਸਬਜ਼ੀ।
ਉਹ ਮਹਿੰਗੇ ਭਾਅ ਦੀ ਸਬਜ਼ੀ ਸੀ, ਹੁਣ ਤੈਨੂੰ ਪਤਾ ਤਾਂ ਹੈ, ਹੈ ਕਿੱਥੇ ਸਬਜ਼ੀ ਦਾ ਮੁੱਲ ਗਿਆ ਹੋਇਆ ਹੈਗਾ।
ਹਾਂ। ਪੁੱਤ ਮੇਰੇ ਤਾਂ ਜੀ ਨਹੀਂ ਕਰਿਆ ਉਹ ਖਾਣ ਨੂੰ ਸਬਜ਼ੀ, ਚੱਲ ਹੋਰ ਬਣਾਤੀ ਸੀ ਮੈਨੂੰ ਮਨਿੰਦਰ ਨੇ, ਮੈਂ ਉਹ ਖਾ ਲਈ ਸੀ।
ਚੱਲ ਇਹ ਵੀ ਠੀਕ ਹੈ, ਬਣਦਾ ਨਖਰਾ ਤੇਰਾ, ਤੇਰੇ ਦੋ ਪੁੱਤ ਨੌਕਰੀ ਤੇ ਲੱਗ ਗਏ ਹੈ, ਬਾਹਰ ਵਾਲੀ ਸਬਜ਼ੀ ਕਾਹਤੋਂ ਖਾਣੀ ਆ ਤੂੰ?
ਹਾਂ। ਹਾਂ। ਹਾਂ ਪੁੱਤ, ਹਾਂ ਸਹੀ ਗੱਲ ਹੈ। ਫਿਰ ਮੇਰੇ ਪੁੱਤ ਨੇ ਸਹੀ ਗੱਲ ਕਹੀ ਹੈ ਵੀ ਜਦੋਂ ਪੁੱਤ ਹੁਣ ਨੌਕਰੀ ਤੇ ਆਪਾਂ ਸਬਜ਼ੀ ਐਸੀ ਵੈਸੀ ਖਾਈਏ ਹੈਂ।
ਚੱਲ ਠੀਕ ਹੈ, ਇਹ ਵੀ ਵਧੀਆ ਕੀਤਾ।
ਹਾਂ, ਨਾਲੇ ਹੁਣ ਤਾਂ ਮੈਂ ਹੋਰ ਵੀ ਵਧੀਆ ਖਾਇਆ ਕਰੂੰਗੀ।
ਹੋਰ ਹੁਣ ਮਟਰ ਪਨੀਰ ਹੀ ਖਾਇਆ ਕਰੀ ਹੁਣ।
ਹੈਂ, ਤੇ ਹੋਰ ਮੇਰੇ ਦੂਜੇ ਪੁੱਤ ਦੀ ਤਨਖਾਹ ਆਇਆ ਕਰੂਗੀ।
ਤੇ ਹੋਰ ਬੇਬੇ, ਫਿਕਰ ਨਾ ਕਰ ਤੂੰ, ਦੇਖੀ ਜਾਈ।
ਹੈਂ। ਹਾਂ।
ਵੀਰੇ ਨੇ ਤਾਂ ਉਧਰ ਘਰ ਪਾ ਲਿਆ, ਆਪਾਂ ਹੁਣ ਇੱਧਰ ਵੀ ਘਰ ਪਾ ਲੈਣਾ।
ਹਾਂ ਪੁੱਤ, ਸੁੱਖ ਨਾਲ ਚੱਲ ਕੋਈ ਨਾ, ਤੂੰ ਕਮਾਈ ਕਰੇਂਗਾ, ਵਧੀਆ ਕੋਠੀ ਪੈ ਜੂ ਤੇਰੀ ਵੀ। ਹੈਂ, ਪ੍ਰਮਾਤਮਾ ਸੁਣੂਗਾ।
ਤੇ ਹੋਰ ਬੇਬੇ, ਸੁਣੂਗਾ ਕੀ, ਸੁਣ ਲਈ ਬਸ ਤੂੰ ਐਂ ਦੇਖ 2 ਹਫ਼ਤਿਆਂ ਨੂੰ ਨੌਕਰੀ ਤੇ।
ਹਾਂ, ਸੁਣ ਲਈ ਤਾਂ ਹੀ ਤਾਂ ਕਹਿੰਦੇ ਹਾਂ। ਚੱਲ ਪੁੱਤ ਵਧੀਆ। ਹਾਂ ਚੱਲ
ਚੱਲ ਬੇਬੇ, ਮੈਂ ਅੰਦਰ ਬੈਠਾ, ਅੰਦਰ ਭੇਜ ਦੀ ਭਾਬੀ ਨੂੰ ਰੋਟੀ ਦੇ ਕੇ। ਚੰਗਾ।
ਚੰਗਾ, ਠੀਕ ਹੈ। ਮੈਨੂੰ ਤਾਂ ਕੋਈ ਭੋਰਾ ਚਾਅ ਨਹੀਂ ਤੇਰੀ ਨੌਕਰੀ ਦਾ, ਮੈਂ ਤਾਂ ਜਿਹੜੀ ਗੱਲੋਂ ਮਿੱਠੀਆਂ ਮਾਰਦੀ ਆਂ ਤੇਰੇ ਨਾਲ ਉਸੇ ਗੱਲੋਂ ਹੀ ਮਾਰਦੀ ਆਂ। ਕੋਈ ਗੱਲ ਨਹੀਂ ਪੁੱਤ, ਤੈਨੂੰ ਕਿਹੜਾ ਤੇ ਜਿਉਣੀ ਐ।
ਲੈ ਛੇਤੀ ਛੇਤੀ ਹੱਥ ਧੋ ਕੇ ਰੋਟੀ ਫੜਾਵਾਂ, ਸਵੇਰ ਦੀ ਰੋਟੀ ਨਹੀਂ ਖਾਧੀ ਇਹਨਾਂ ਨੇ, ਭੁੱਖ ਲੱਗੀ ਹੋਊਗੀ। ਲਓ ਤੁਸੀਂ ਇੱਧਰ ਹੀ ਆ ਗਏ, ਮੈਂ ਫੜਾਉਣੀ ਤੁਹਾਨੂੰ ਰੋਟੀ, ਖੜ ਜਾਓ।
ਹੂੰ, ਖੜ ਜਾ,
ਹਾਂ, ਕੀ ਹੋ ਗਿਆ?
ਰੋਟੀ ਤਾਂ ਮੈਂ ਖਾ ਲਈ।
ਹੈਂ, ਆਪ ਹੀ ਚੱਕ ਕੇ ਖਾ ਗਏ?
ਹੋਰ ਆਪ ਕਿਉਂ?
ਹਾਂ,
ਮੈਂ ਤਾਂ ਆਪ ਇਸ ਗੱਲ ਤੋਂ ਹੈਰਾਨ ਆ, ਬੇਬੇ ਨੇ ਤੇ ਭਾਬੀ ਨੇ ਰਲ ਕੇ ਮੈਨੂੰ ਰੋਟੀ ਫੜਾਈ ਹੈ। ਹੈਂ, ਬੇਬੇ ਨੇ ਭਾਬੀ ਨੂੰ ਕਿਹਾ ਜਾ ਇਹਨੂੰ ਰੋਟੀ ਫੜਾ ਲਿਆ ਕੇ, ਭਾਬੀ ਨੇ ਮੈਨੂੰ ਰੋਟੀ ਫੜਾਈ, ਮੈਂ ਖਾ ਲਈ ਚਾਈ ਚਾਈ।
ਕਮਾਲ ਹੀ ਹੋ ਗਈ, ਅੱਜ ਉਹਨੇ ਕਿਵੇਂ ਹੱਥ ਲਾ ਲਏ ਕੰਮ ਨੂੰ ਵੀ ਤੁਹਾਨੂੰ ਰੋਟੀ ਫੜਾਤੀ।
ਮੈਂ ਤਾਂ ਆਪ ਇਸੇ ਗੱਲ ਤੋਂ ਹੈਰਾਨ ਆ। ਤੂੰ ਮੈਨੂੰ ਕਹੀ ਜਾਂਦੀ ਸੀਗੀ ਬੇਬੇ ਲੜੀ ਜਾਂਦੀ ਆ, ਸਬਜ਼ੀ ਡੋਲਤੀ, ਐਂ ਕਰਤਾ। ਉਹ ਤਾਂ ਕਹਿੰਦੀ ਵੀ ਮੇਰੇ ਪੁੱਤ ਦੋ ਨੌਕਰੀ ਤੇ ਲੱਗ ਗਏ ਤੇ ਮੈਂ ਬਾਲਾਂ ਨਹੀਂ ਸਬਜ਼ੀ ਖਾਊਂਗੀ। ਠੀਕ ਆ, ਮੈਂ ਨਹੀਂ, ਮੈਂ ਤਾਂ ਹੁਣ ਚੰਗੀਆਂ ਸਬਜ਼ੀਆਂ ਖਾਇਆ ਕਰੂੰ। ਉਹਨੂੰ ਤਾਂ ਬਥੇਰਾ ਚਾਅ ਚੜਿਆ ਪਿਆ ਨੌਕਰੀ ਦਾ। ਮੈਂ ਤਾਂ ਆਪ ਇਸ ਗੱਲ ਤੋਂ ਹੈਰਾਨ ਆ ਯਾਰ।
ਨਾ ਸਵੇਰ ਤੋਂ ਬੇਬੇ ਮੇਰੇ ਨਾਲ ਇੰਨਾ ਲੜੀ ਜਾਂਦੀ ਸੀ, ਨਾਲੇ ਬਾਪੂ ਨੂੰ ਕਹੀ ਜਾਂਦੀ ਸੀਗੀ ਵੀ ਉਹ ਸਵੇਰੇ ਸਵੇਰੇ ਨਾਲ ਹੀ ਨਿਕਲ ਜਾਂਦਾ, ਉਹਨੂੰ ਕੰਮ ਕਰਦਾ ਨਹੀਂ ਹੈਗਾ ਕੋਈ, ਹੁਣ ਇੱਕੋਦਮ।
ਉਹ ਯਾਰ ਕਈ ਵਾਰੀ ਐਂ ਨਹੀਂ ਹੁੰਦਾ, ਬੁੜਾ ਸਰੀਰ ਆ, ਹੈ ਕੀ ਪਤਾ ਕੀ ਦਿਮਾਗ ਦੇ ਵਿੱਚ ਆ ਗਿਆ ਹੋਵੇ। ਹੁਣ ਤੂੰ ਐਂ ਦੇਖ, ਠੀਕ ਆ, ਮੈਨੂੰ ਕਹਿੰਦੀ ਤੂੰ ਐਂ ਕਰ ਪੈਸੇ ਲੈ ਜਾ, ਆ ਜਾਕਟ ਦੇ ਪੈਸੇ ਕੁਲਦੀਪ ਨੂੰ ਦੇ ਕੇ ਆ, ਮੈਥੋਂ ਲੈ ਕੇ ਜਾ। ਮੈਂ ਕਿਹਾ ਨਹੀਂ, ਇਹ ਤਾਂ ਮੈਨੂੰ ਉਹਨੇ ਗਿਫਟ ਕੀਤੀ ਆ। ਕਹਿੰਦੀ ਫਿਰ ਐਂ ਕਰ, ਪੈਸੇ ਮੈਥੋਂ ਲੈ ਕੇ ਜਾ, ਜਿਹੜੀ ਤੂੰ ਵਰਦੀ ਸਿਉਣੀ ਦਿੱਤੀ ਆ ਉਹਦੇ ਪੈਸੇ ਦੇ ਕੇ ਆ।
ਹੁਣ ਪੈਸੇ ਵੀ ਦੇਊਗੀ ਮੈਨੂੰ। ਤੂੰ ਆਪ ਦੇਖ ਯਾਰ, ਜਿਹੜੀ ਚੀਜ਼ ਆਪਾਂ ਭਾਲਦੇ ਸੀ ਉਹ ਮਿਲ ਗਿਆ, ਮਾਂ ਦਾ ਪਿਆਰ ਮੈਨੂੰ ਹੈ।
ਤੁਸੀਂ ਖੁਸ਼ ਹੋ?
ਹੋਰ ਹੁਣ ਜਿਹੜੀ ਚੀਜ਼ ਚਾਹੁੰਦੇ ਸੀ ਉਹ ਹੋਊਗੀ। ਮੈਂ ਤਾਂ ਬੇਬੇ ਨੂੰ ਐਂ ਵੀ ਕਹਤਾ, ਹੁਣ ਤੂੰ ਐਂ ਦੇਖੀ, ਬਾਈ ਨੇ ਉਧਰ ਘਰ ਪਾ ਲਿਆ, ਮੈਂ ਇੱਧਰ ਪਾ ਲੈਣਾ, ਸਾਰਾ ਕੁਝ ਲੋਟ ਹੋ ਜਾਊਗਾ।
ਚੱਲ ਵਧੀਆ ਹੋ ਗਿਆ, ਰੱਬ ਨੇ ਨੇੜੇ ਹੋ ਕੇ ਸੁਣੀ ਆ ਤੁਹਾਡੀ, ਨਾਲੇ ਨੌਕਰੀ ਮਿਲ ਗਈ, ਨਾਲੇ ਮਾਂ ਦਾ ਪਿਆਰ ਮਿਲਣ ਲੱਗ ਗਿਆ।
ਮਾਂ ਦਾ ਪਿਆਰ ਮਿਲ ਗਿਆ।
ਹੈ? ਹੋਰ ਕੀ ਚਾਹੀਦਾ, ਸਾਰਾ ਪਰਿਵਾਰ ਜੇ ਆਪਾਂ ਇਕੱਠੇ ਹੋ ਕੇ ਰਹਾਂਗੇ ਤਾਂ।
ਤੇ ਹੋਰ ਹੁਣ ਤੂੰ ਐਂ ਕਰ, ਜੇ ਬੇਬੇ ਤੈਨੂੰ ਕੁਝ ਵੀ ਕਹਿੰਦੀ ਹੈ ਨਾ, ਕੰਮ ਕਰ ਦਿਆ ਕਰੀ, ਠੀਕ ਹੈ ਨਾ? ਐ ਨਾ ਕਹੀਂ ਵੀ ਯਾਰ ਕਿ ਉਹਨੇ ਕਹਿਤਾ, ਐਂ ਕਹਿਤਾ। ਜੇ ਬਾਈ ਵੀ ਕਹਿੰਦਾ ਵੀ ਸ਼ਰਟ ਪ੍ਰੈਸ ਕਰ ਦੇ, ਕਰਦੀ, ਠੀਕ ਹੈ ਨਾ? ਜੇ ਉਹ ਮੇਰੇ ਵਾਸਤੇ ਇੰਨਾ ਕਰ ਸਕਦੀ ਹੈ ਤਾਂ ਤੂੰ ਕਰ ਦੇਂਗੀ ਮਾੜਾ ਮੋਟਾ ਕੰਮ, ਫਿਰ ਕਿੱਡੀ ਗੱਲ ਹੈ?
ਕੋਈ ਗੱਲ ਨਹੀਂ ਜੀ, ਤੁਹਾਡੇ ਲਈ ਤਾਂ ਕੁਛ ਵੀ, ਜਿਵੇਂ ਤੁਸੀਂ ਕਹੋਗੇ ਨਾ ਮੈਂ ਉਵੇਂ ਕਰੂੰਗੀ। ਜਿਵੇਂ ਮੇਰੇ ਬੇਬੇ ਹੋਰੇ ਕੰਮ ਕਰਨ ਨੂੰ ਕਿਹਾ ਕਰਨਗੇ, ਪਹਿਲਾਂ ਵੀ ਕਰਦੀ ਸੀ, ਹੁਣ ਵੀ ਕਰ ਦਿਆ ਕਰੂੰਗੀ।
ਹੂੰ, ਸ਼ਾਬਾਸ਼ ਏ। ਚੱਲ ਠੀਕ ਆ ਫਿਰ, ਕਰੋ ਕੰਮ, ਚੰਗਾ।
ਚਾਹ ਨਹੀਂ ਪੀਂਦੇ ਤੁਸੀਂ?
ਨਹੀਂ ਨਹੀਂ, ਚਾਹ ਨਹੀਂ ਪੀਂਦਾ ਮੈਂ। ਬਾਪੂ ਨੂੰ ਲਿਆਉਣਾ ਸੱਦ ਕੇ, ਪਤਾ ਨਹੀਂ ਕਿੱਧਰ ਗਿਆ ਹੋਇਆ, ਗੱਲ ਕਰਨੀ ਸੀ ਬਾਪੂ ਨਾਲ ਕੋਈ।
ਚਲ ਵਗ ਜਾਓ, ਚਲ ਠੀਕ।
ਹਾਏ ਹਾਏ।
ਚਲੋ ਬੇਬੇ, ਪਸ਼ੂਆਂ ਦਾ ਕੰਮ ਤਾਂ ਮੈਂ ਨਿਬੇੜਤਾ ਸੀਗਾ।
ਹਾਂ।
ਜੇ ਤੁਸੀਂ ਕਹਿੰਦੇ ਹੋ ਤਾਂ ਪਹਿਲਾਂ ਤੁਹਾਨੂੰ ਚਾਹ ਬਣਾ ਕੇ ਦੇ ਦੇਣੀ ਆ, ਹਨਾ?
ਅੱਛਾ ਹਾਂ, ਬਣਾ ਦੇ ਘੁੱਟ, ਕੋਈ ਨਾ ਚਾਹ ਤਾਂ ਫਿਰ।
ਹਾਂ, ਮੈਂ ਕਿਹਾ ਕੱਪੜੇ ਵੀ ਵਾਹਵਾ ਧੋਣ ਵਾਲੇ ਪਏ ਆ ਮੇਰੇ।
ਤੇ ਧੋ ਲੈ ਫਿਰ।
ਮੈਂ ਕਹਿੰਦੀ ਸੀ, ਉਹ ਵੀ ਦੀਦੀ ਨੇ ਵਿਚਾਰੀ ਨੇ ਅੱਜ ਮੇਰਾ ਕੰਮ ਸੌਖਾ ਕਰਤਾ, ਚੱਲ ਲਾਡੀ ਨੂੰ ਰੋਟੀ ਫੜਾਤੀ।
ਹਾਂ।
ਤੁਸੀਂ ਮਾੜਾ ਜਿਹਾ ਦੀਦੀ ਨੂੰ ਕਹਿ ਦਿਓ ਹਨਾ ਵੀ ਮੇਰੇ ਨਾਲ ਕੱਪੜੇ ਧਵਾ ਦੇਣਗੇ, ਅਸੀਂ ਦੋਨੇ ਭੈਣਾਂ ਰਲ ਕੇ ਕੰਮ ਕਰ ਲਿਆ ਕਰਾਂਗੇ ਹੁਣ।
ਅੱਛਾ।
ਅੱਛਾ ਜੀ, ਕੱਪੜੇ ਮੈਂ ਧਵਾਉਂਗੀ? ਕੱਪੜੇ ਧਵਾਉਂਦੀ ਆ ਮੇਰੀ ਜੁੱਤੀ, ਕੱਪੜੇ ਕੁੱਪੜੇ ਨਹੀਂ ਮੈਂ ਧਵਾਉਂਦੀ, ਨਾਲੇ ਮੈਂ ਨਹੀਂ ਕੰਮ ਕੁਮ ਕਰਦੀ ਗੀ। ਸਿੱਧੀ ਹੋ ਕੇ ਨਾ ਕੱਪੜੇ ਧੋ ਲਾ।
ਦੀਦੀ, ਉਵੇਂ ਤੁਸੀਂ ਹੁਣ ਕੰਮ ਕੀਤਾ ਹੀ ਆ, ਲਾਡੀ ਨੂੰ ਰੋਟੀ ਫੜਾਈ ਸੀ, ਹੁਣ ਵੀ ਕਰਾ ਦਿਓ ਕੰਮ ਨਾਲ।
ਲੈ, ਕੀ ਲੋੜਾ ਆ ਗਿਆ ਜੇ ਰੋਟੀ ਫੜਾਤੀ? ਹੁਣ ਤੈਨੂੰ ਕੀ ਲੱਗਦਾ ਵੀ ਹੁਣ ਮੈਂ ਤੇਰੇ ਸਾਰੇ ਕੰਮ ਮੈਂ ਕਰਿਆ ਕਰੂੰਗੀ ਜੇ ਰੋਟੀ ਫੜਾਤੀ ਤਾਂ?
ਆਹ ਸੁਪਨੇ ਨਾ ਲੈ ਤੂੰ, ਆਹ ਛੱਡ ਦੇ ਸੁਪਨੇ ਲੈਣੇ ਵੀ ਇਹ ਤੇਰੇ ਨਾਲ ਕੰਮ ਕਰਾਊ। ਸਿੱਧੀ ਹੋ ਕੇ ਕੱਪੜੇ ਧੋ ਲਾ ਸਾਰੇ।
ਮਾਂ, ਕੰਮ ਤਾਂ ਮੈਂ ਸਾਰੇ ਆਪੇ ਹੀ ਕਰ ਲੈਨੀ ਆ। ਚੱਲ ਆਏ ਆ, ਜੇ ਰਲ ਮਿਲ ਕੇ ਕੰਮ ਕਰ ਲਿਆ ਕਰਾਂਗਾ, ਕੰਮ ਛੇਤੀ ਹੋ ਜਾ ਕਰੂਗਾ।
ਅੱਛਾ, ਹੁਣ ਤੇਰੇ ਮੂਹਰੇ ਨੌਕਰ ਨਹੀਂ ਬਣ ਜੇ।
ਹਾਂ ਦੇਖ, ਕਿੱਡੇ ਕਿੱਡੇ ਸੁਪਨੇ ਸਜਾਈ ਬੈਠੀ ਆ ਮੰਮੀ, ਕੱਪੜੇ ਮੈਂ ਧਵਾਵਾਂ, ਕੰਮ ਮੈਂ ਕਰਾਵਾਂ। ਮੈਂ ਨਹੀਂ ਕੋਈ ਵੀ ਕੰਮ ਕਰਾਉਂਦੀ ਗੀ, ਠੀਕ ਹੈ ਨਾ? ਆਪਦਾ ਸਿੱਧੀ ਹੋ ਕੇ ਕੰਮ ਕਰ ਚੱਲ। ਹਾਂ,
ਨਾਲੇ ਇੱਕ ਗੱਲ ਸੁਣ ਲੈ, ਸਾਰੇ ਚੱਕ ਕੇ ਮਸ਼ੀਨ 'ਚ ਸਿੱਟਦਾ ਨਹੀਂ ਐ, ਹੈਂ?
ਚਾਹ ਦੀ ਘੁੱਟ ਬਣਾ ਦੇ।
ਜਿਹੜੇ ਹੱਥਾਂ ਨਾਲ ਧੋਣ ਵਾਲੇ ਹੁੰਦੇ ਆ, ਉਹ ਹੱਥਾਂ ਤੇ ਧੋਇਆ ਕਰ।
ਕੋਈ ਗੱਲ ਨਹੀਂ ਮਾਂ, ਹੱਥ ਨਾਲ ਧੋ ਦਿਆ ਕਰੂੰਗੀ ਸਾਰੇ ਕੱਪੜੇ।
ਹਮ।
ਪਹਿਲਾਂ ਚਾਹ ਬਣਾ ਕੇ ਦੇ ਦਿੰਨੀ ਮੈਂ ਤੁਹਾਨੂੰ।
ਚਾਹ ਬਣਾ ਕੇ ਲਿਆ, ਪਹਿਲਾਂ ਵਾਂਗੂ ਨਾ ਸਿੱਟ ਲਈ ਬਾਲ।
ਨਹੀਂ ਨਹੀਂ ਮਾਂ, ਕੋਈ ਗੱਲ ਨਹੀਂ, ਧਿਆਨ ਨਾਲ ਬਣਾ ਕੇ ਲਿਆਉਂਗੀ।
ਤੇ ਉਹ ਬੁਲਬੁਲ ਨੂੰ ਫੜਾਤੀ?
ਮੰਮੀ, ਬਣਾ ਕੇ ਫੜਾ ਦੇਣੀ ਹੁਣੀ।
ਉਹਦੇ ਵਾਸਤੇ ਤਾਂ ਕੌਫੀ ਬਣਾ ਲਈ ਅੱਡ, ਉਹ ਨਹੀਂ ਚਾਹ ਪੀਂਦੀ ਗੀ।
ਗੱਲਾਂ ਦੇਖ ਲੈ ਕਰਦੀ।
ਹਾਂ
ਆਪਾਂ ਕੀ ਲਾਡੀ ਨਾਲ ਮਾੜਾ ਜਿਹਾ ਮਿੱਠਾ ਬੋਲ ਪਏ, ਲਾਡੀ ਨੇ ਨਾ ਕਹਿਤਾ ਹੋਵੇ।
ਹਾਂ, ਮੇਰੀ ਗੱਲ ਸੁਣ ਮੰਮੀ, ਤੈਨੂੰ ਲੋੜ ਨੀ ਗੀ, ਆਪਦਾ ਲਾਡੀ ਨਾਲ ਵਧੀਆ ਰਹੀ, ਇਹਦੇ ਨਾਲ ਬਸ ਉਹੀ ਰੱਖਣਾ ਹੈਗਾ।
ਹਾਂ, ਇਹਦੇ ਨਾਲ ਤਾਂ ਨਹੀਂ ਮੈਂ ਇਹਨੂੰ ਪੁੱਤ ਪੁੱਤ ਕਰਦੀ, ਚੱਲ ਉਹਨੂੰ ਤਾਂ ਮੈਂ ਪੁੱਤ ਕਹਿ ਕੇ ਬੁਲਾ ਲਿਆ।
ਤੇ ਲਾਡੀ ਜਦੋਂ ਆ ਜਾਂਦਾ ਨਾ, ਉਹਦੇ ਸਾਹਮਣੇ ਥੋੜਾ ਜਿਹਾ ਇਹਦੇ ਨਾਲ ਵੀ ਪਿਆਰ ਨਾਲ ਰਿਹਾ ਕਰ, ਉਹਨੂੰ ਵੀ ਲੱਗੇ ਵੀ ਹਾਂ ਠੀਕ ਹੈ, ਫੇਰ ਹੀ ਇਹਨਾਂ 'ਚ ਨਫ਼ਰਤ ਹੋਊਗੀ।
ਹਾਂ ਹਾਂ ਹਾਂ, ਹੁਣ ਮੈਂ ਤਾਂ ਹੀ ਤਾਂ ਇਹਨੂੰ ਬੋਲੀ ਐ, ਉਹਨੂੰ ਦੇਖ ਕੇ ਵੀ ਬਾਹਰ ਟੱਪ ਗਿਆ ਉਹ।
ਹੂੰ, ਅੱਛਾ ਹਾਂ, ਬਾਹਰ ਟੱਪ ਗਿਆ ਕਿਤੇ, ਮੈਨੂੰ ਤਾਂ ਆਪ ਧਿਆਨ ਹੀ ਨਹੀਂ ਕੀਤਾਗਾ।
ਹਾਂ ਹਾਂ, ਉਹ ਤਾਂ ਗਿਆ। ਨਾ ਨਾ, ਉਹ ਤਾਂ ਵਗ ਗਿਆ, ਮੈਂ ਕਰ ਲਿਆ ਸੀ ਧਿਆਨ ਸਾਰਾ।
ਅੱਛਾ, ਚੱਲ ਵਧੀਆ ਹੋ ਗਿਆ।
ਹਾਂ, ਫਿਰਦੀ ਐ ਭੌਂਕਦੀ, ਦੇਖਿਆ।
ਹਾਂ, ਇਹਨੂੰ ਆਏ ਵੀ ਕੇਰਾ ਕਿਤੇ ਮੈਨੂੰ ਪਿਆਰ ਕਰਨਗੀਆਂ ਜਾਂ ਬਿਠਾ ਦੇਣਗੀਆਂ ਮੰਜੇ ਤੇ।
ਲੈ ਦੇਖ ਲੈ, ਮਿੰਟ 'ਚ ਹੀ ਬਦਲ ਗਈ ਲੈ, ਵੀ ਮੈਂ ਕੰਮ ਕਰਾਉਂਗੀ।
ਹਾਂ। ਬੁਲਬੁਲ ਕਿੱਧਰ ਗਈ?
ਇੱਥੇ ਹੋਊਗੀ ਮੰਮੀ।
ਉਹਨੂੰ ਦੇ ਦਿੰਦੀ, ਕਹਿ ਦਿੰਦੀ ਉਹਨੂੰ ਚਾਹ ਦੀ ਘੁੱਟ ਕੇ ਕੌਫੀ ਬਣਾ ਕੇ ਦੇ ਦੇ ਭਾਈ। ਹਾਂ
ਕਿਹਾ ਉਹਨੂੰ ਕੌਫੀ ਬਣਾ ਕੇ ਦੇਊਗੀ ਤਾਂ।
ਹਾਂ,
ਹੋਰ ਹੀ ਨਹੀਂ ਇਹਦੇ ਤਾਂ ਖੋਸ ਤੇ ਪਤਾ ਨਹੀਂ ਹੱਥ ਹੁੱਥ ਧੋ ਕੇ ਆਈ ਹੈ ਕਿ ਨਾ, ਉਵੇਂ ਹੀ ਗੋਹੇ ਗੂਹੇ ਵਾਲੇ।
ਮਾੜਾ ਮੋਟਾ ਕੁੜੀ ਨਾਲ ਵੀ ਗੱਲਬਾਤ ਕਰ ਲਿਆ ਕਰ। ਇਹਦੇ ਦਿਮਾਗ ਇੱਕ ਤਾਂ ਇਹ ਊਂ ਦੁਖੀ ਐ, ਇੱਕ ਇਧਰੋਂ ਦੀ ਟੈਨਸ਼ਨ ਐ ਇਹਦੇ ਦਿਮਾਗ ਤੇ, ਜਦੋਂ ਐ ਸਾਰਾ ਦਿਨ ਕੁੜਕੁੜ ਕਰਦੇ ਆਪਾਂ।
ਓਹੋ ਮੰਮੀ, ਟੈਨਸ਼ਨ ਤਾਂ ਹੈਗੀ ਹੈ ਵਿਚਾਰੀ ਨੂੰ, ਤੈਨੂੰ ਪਤਾ ਤਾਂ ਹੈਗਾ ਉਹਨੂੰ ਸਾਰੀ ਦਿਹਾੜੀ ਸੋਚ ਰਹਿੰਦੀ ਹੈਗੀ ਹੈ ਵੀ ਮੇਰੇ ਕਰਕੇ ਮੇਰੇ ਮਾਂ ਪਿਓ ਦੀ ਬੇਇੱਜ਼ਤੀ ਹੋ ਗਈ, ਘਰੇ ਪਿੰਡ 'ਚ ਬੇਇੱਜ਼ਤੀ ਹੋ ਗਈ। ਤਾਂ ਹੀ ਤਾਂ ਮੈਂ ਤੈਨੂੰ ਕਿਹਾ ਵੀ ਲਾਡੀ ਨੂੰ ਕਰਾ ਦਈਏ ਇਹਦਾ ਰਿਸ਼ਤਾ, ਵਧੀਆ ਨਾਲੇ ਅਸੀਂ ਦੋਨੇ ਭੈਣਾਂ ਰਲ ਕੇ ਰਿਹਾ ਕਰਾਂਗੀਆਂ।
ਨਹੀਂ ਹੋਰ ਪ੍ਰੀਤ, ਤੇਰੇ ਕਰਕੇ ਤਾਂ ਹੀ ਤਾਂ ਮੈਂ ਲਾਡੀ ਨੂੰ ਪੁੱਤ ਪੁੱਤ ਕਰਦੀ ਆ।
ਦੀਦੀ, ਕੌਫੀ ਨਹੀਂ ਬਣੀ ਹਜੇ ਤੱਕ?
ਓਹੋ ਬੁਲਬੁਲ, ਕਿਹਾ ਤਾਂ ਹੈਗਾ, ਪਤਾ ਨਹੀਂ ਕੀ ਕਰੀ ਜਾਂਦੀ ਹੈ ਠੁਰ ਠੁਰ ਅੰਦਰ ਹੀ।
ਆ ਜਾ, ਬਹਿ ਜਾ ਇੱਧਰ ਆ ਕੇ।
ਚੱਲ
ਕੀ ਹੈ ਮਾਸੀ?
ਬੂ ਮੈਂ ਮਰ ਗਈ, ਹਾਏ ਪੁੱਤ, ਤੂੰ ਆ ਪਾਟੀ ਪੈਂਟ ਕਿਉਂ ਪਾ ਲਈ?
ਕੋਈ ਨਾ, 2 ਮਿੰਟਾਂ 'ਚ ਬਣ।
ਤੂੰ ਕਾਲੇ ਨੂੰ ਕਹਿ ਦਿੰਦੀ, ਤੈਨੂੰ ਨਵੀਂ ਪੈਂਟ ਲਿਆ ਦਿੰਦਾ। ਜਾਂ ਐਂ ਕਰ ਪ੍ਰੀਤ, ਮੈਨੂੰ ਸੂਈ ਧਾਗਾ ਲਿਆ ਕੇ ਦੇ, ਮੈਂ ਪੈਂਟ ਸਿਉਂ ਕੇ ਦੇਵਾਂ।
ਓਹੋ ਮਾਸੀ, ਤੇਰਾ ਦਿਮਾਗ ਤਾਂ ਠੀਕ ਹੈ? ਇਹ ਪਾਟੀ ਹੋਈ ਪੈਂਟ ਨਹੀਂ ਹੈਗੀ, ਇਹਨੂੰ ਫੈਸ਼ਨ ਕਹਿੰਦੇ ਨੇ।
ਨੀ ਨਾ ਨੀ, ਬੂ ਮੈਂ ਮੱਚ ਗਈ, ਆ ਪੱਟ ਦਿਖਾਈ ਜਾਂਦੀ ਆ ਤੂੰ ਤਾਂ, ਆਹ ਦੇ ਗੋਡੇ ਦੇਖ।
ਓਹੋ ਮੰਮੀ, ਚੱਲਦਾ ਅੱਜ ਕੱਲ।
ਸਮਝਾ ਦੀਦੀ ਇਹਨਾਂ ਨੂੰ, ਉਹੀ ਪਿੰਡ 'ਚ ਰਹਿੰਦੇ ਨੇ, ਇਹਨਾਂ ਦੀ ਨਾ ਸੋਚ ਕਦੇ ਫਾਰਵਰਡ ਨਹੀਂ ਹੋ ਸਕਦੀ, ਉਹੀ ਪੇਂਡੂ ਦੇ ਪੇਂਡੂ ਰਹਿਣਗੇ, ਨੈਰੋ ਮਾਈਂਡਡ।
ਨੀ ਪੁੱਤ, ਫੈਸ਼ਨ ਹੁੰਦਾ, ਚੱਲ ਕੋਈ ਊਂ ਪੈਂਟ ਦਾ ਫੈਸ਼ਨ ਹੋ ਗਿਆ ਤੇ ਜੇਬ ਲਾਤੀ, ਆਹ ਲਾਤੀ, ਇਹ ਤਾਂ ਤੂੰ ਸਾਰੀ ਪਾਟੀ ਪਾਈ ਫਿਰਦੀ ਐ, ਇਹ ਕਾਹਦਾ ਫੈਸ਼ਨ ਐ?
ਮੰਮੀ, ਇਹ ਪਾਟੀ ਨਹੀਂ ਹੁੰਦੀ, ਇਹ ਐਂ ਹੀ ਹੁੰਦੀਆਂ ਨੇ ਪੈਂਟਾਂ।
ਇਹ ਤਾਂ ਸ਼ੁਕਰ ਮਨਾਓ ਮਾਸੀ, ਮੈਂ ਤਾਂ ਪੂਰੀ ਪੈਂਟ ਪਾਈ ਹੋਈ ਆ।
ਆਹਾ,
ਜੇ ਮੈਂ ਉਹਦੇ ਸ਼ਾਰਟ ਪਾਉਣ ਲੱਗ ਜਾਂਦੀ, ਫੇਰ ਪਤਾ ਨਹੀਂ ਤੁਸੀਂ ਮੈਨੂੰ ਕੀ ਕੁਛ ਕਹਿਣਾ ਸੀਗਾ।
ਬੂ ਉਹ ਕੱਛੀ ਜੀ।
ਉਹਨੂੰ ਕੱਛੀ ਜੀ ਨਹੀਂ ਕਹਿੰਦੇ ਮਾਸੀ।
ਹੋਰ
ਓਹੋ ਮੰਮੀ।
ਸਮਝ ਨਹੀਂ ਆਉਂਦੀ ਹੈਗੀ ਵੀ ਇੱਕ ਤਾਂ ਤੁਹਾਡੇ ਕੋਲ ਫੋਨ ਹੈਗੇ ਨੇ, ਤੁਹਾਨੂੰ ਤਾਂ ਵੀ ਨਹੀਂ ਪਤਾ ਕੱਖ ਵੀ ਫੈਸ਼ਨ ਕਿਹਨੂੰ ਕਹਿੰਦੇ ਆ।
ਮੈਂ ਅਨਪੜ੍ਹ ਐ ਪੁੱਤ, ਮੈਂ ਅਨਪੜ੍ਹ ਐ, ਮੈਨੂੰ ਹੁਣ ਫੈਸ਼ਨਾਂ ਦਾ ਕੀ ਪਤਾ। ਸਾਡੇ ਤਾਂ ਪਹਿਲਾਂ ਪਾਟ ਜਾਂਦੀਆਂ ਸਲਵਾਰਾਂ ਤੇ ਟਾਕੇ ਐ ਪਾਟ ਜਾਂਦੀਆਂ ਨਾ, ਤੇ ਇੱਥੋਂ ਲਾ ਕੇ ਇੱਥੇ ਅੱਡ ਦਾ ਕੱਪੜਾ ਲਾਉਂਦੇ ਸੀ ਤੇ ਉਰੇ ਨਾਲ ਦੀ ਟਾਕੀ ਲਾ ਲੈਂਦੇ ਸੀ, ਐਂ ਕਰਦੇ ਸੀ। ਤੇ ਹੁਣ ਮੈਂ ਐਂ ਕਹਿੰਦੀ ਆ ਵੀ ਤੇਰੇ ਵੀ ਟਾਕੀ ਲਾ ਦੇਣੀ ਇਹਦੇ ਨਾਲ ਦੀ।
ਮਾਸੀ, ਇੱਕ ਆਈਡੀਆ ਆਇਆ ਮੈਨੂੰ, ਮੈਂ ਵੀ ਇਹੋ ਜਿਹੀ ਪੈਂਟ ਤੁਹਾਨੂੰ ਲਿਆ ਕੇ ਦੇਵਾਂ, ਤੁਸੀਂ ਵੀ ਪਾਇਆ ਕਰੋ, ਫਿਰ ਦੇਖਿਓ ਤੁਹਾਡੇ ਨਾ ਪਿੰਡ 'ਚ ਟੌਰ ਬਣੀ ਰਹੂਗੀ ਵੀ ਆਹ ਦੇਖ ਬੁੜੀ ਕਿੱਥੇ ਸਲਵਾਰ ਸੂਟ ਪਾਉਂਦੀ ਸੀ, ਹੁਣ ਕਟੀਆਂ ਫਟੀਆਂ ਜੀਨਾਂ ਪਾਉਂਦੀ ਆ।
ਬੂ ਮੈਂ ਮਰ ਗਈ। ਨੀ ਪੁੱਤ, ਆ ਤੇਰੇ ਪਿਓ ਦਾ, ਤੇਰੇ ਸੁਭਾਅ ਦਾ ਪਤਾ ਹੀ ਹੈ, ਤੇਰੇ ਮਾਸੜ ਦੇ ਦਾ, ਦੇਖ ਲੈ ਉਹੀ ਘਰੋਂ ਕੱਢ ਦੂ ਮੈਨੂੰ ਤਾਂ।
ਓਹੋ ਬੁਲਬੁਲ, ਇਹ ਕਿੱਥੇ ਪਾਉਣ ਦਿੰਦੀ ਹੈਗੀ ਐ?
ਹਾਂ
ਇਹ ਤਾਂ ਮੈਨੂੰ ਨੀ ਲੈ ਚੁੰਨੀ ਮਾੜੀ ਜਿਹੀ ਕਿਤੇ ਐ ਲਾ ਕੇ ਰੱਖਦਾ ਮੰਜੇ ਤੇ, ਉਦੋਂ ਟੱਪਣ ਲੱਗ ਜਾਂਦੀ ਹੈਗੀ ਆ।
ਉਹੀ ਸੋਚ, ਫਰਕ ਹੁੰਦਾ ਨਾ ਸ਼ਹਿਰ ਤੇ ਪਿੰਡ ਦਾ।
ਪੁੱਤ ਮੇਰੀ ਗੱਲ ਸੁਣ,
ਸ਼ਹਿਰਾਂ 'ਚ ਆਪਾਂ ਇਹ ਕਟੀਆਂ ਫਟੀਆਂ ਜੀਨਾਂ ਤਾਂ ਨਾਰਮਲ ਨੇ, ਇੱਥੇ ਬਸ ਉਹੀ ਹਊਆ ਬਣਾ ਰੱਖਿਆ ਇਸ ਚੀਜ਼ ਦਾ।
ਮੈਂ ਕਹਿੰਨੀ ਆ ਇਹ ਤਾਂ ਜਦ ਤੂੰ ਬਾਹਰ ਜਾਏਂਗੀ ਨਾ, ਲੋਕ ਗੱਲਾਂ ਕਰਨਗੇ, ਲੈ ਕਾਲੇ ਦੀ ਸਾਲੀ ਨੇ ਪਾਟੀ ਪੈਂਟ ਪਾ ਰੱਖੀ ਸੀ ਹੈ, ਤੇ ਨਾਲੇ ਪੈਂਟ ਪਾ ਲਈ, ਊਂ ਵੀ ਪੈਂਟ ਪਾ ਲਈ, ਲੈ ਉਹਨੇ ਪੈਂਟ ਪਾ ਲਈ, ਉਹਨੇ ਪੈਂਟ ਪਾ ਲਈ, ਸੂਟ ਨਹੀਂ ਪਾਇਆ। ਇੱਥੇ ਪਿੰਡ 'ਚ ਤਾਂ ਪੁੱਤ ਐਂ ਗੱਲਾਂ ਕਰਦੇ ਆ।
ਓਹੋ ਮੰਮੀ, ਕੋਈ ਨੀ ਕਹਿੰਦਾ, ਸਾਰੀਆਂ ਹੀ ਪਾਈ ਫਿਰਦੀਆਂ।
ਦੀਦੀ, ਬਣ ਗਈ ਸੀ ਚਾਹ।
ਲੈ, ਹਜੇ ਤੱਕ ਚਾਹ ਹੀ ਬਣਾਈ ਆ ਮਹਾਰਾਣੀ ਨੇ।
ਬੁਲਬੁਲ ਵਾਸਤੇ ਬਣਾਈ ਹੈ ਕੌਫੀ ਕੇ ਨਾ ਤੂੰ?
ਹਾਂਜੀ ਹਾਂਜੀ ਦੀਦੀ, ਲੈ ਜਾਓ ਆ ਕੇ ਫੜ ਕੇ।
ਕੋਈ ਨਾ, ਪੀ ਲੈਣੇ ਆ। ਨਹੀਂ
ਮਾਸੀ ਦੱਸ ਫਿਰ, ਲਿਆ ਕੇ ਦੇਵਾਂ ਤੈਨੂੰ ਜੀਨ?
ਨੀ ਨਾ ਨੀ ਨਾ ਪੁੱਤ, ਮੈਨੂੰ ਤਾਂ ਤੂੰ ਆ ਭੈੜੀ ਲੱਗੀ ਜਾਂਦੀ ਐ। ਜੇ ਕਹਿਨੀ ਆ ਤਾਂ ਮੈਂ ਟਾਕੀ ਮਿੰਟਾਂ ਚ ਲਾ ਦੇਣੀ ਹੱਥਾਂ ਤੇ ਉਹ ਵੀ।
ਲੋੜ ਨਹੀਂ ਹੈਗੀ ਮਾਸੀ, ਤੂੰ ਮੇਰੀ ਇੰਨੀ ਮਹਿੰਗੀ ਜੀਨ ਖਰਾਬ ਕਰੇਂਗੀ। ਦੀਦੀ, ਕੌਫੀ ਨਾ ਰੂਮ ਚ ਲੈ ਆਈ। ਪਤਾ ਨਹੀਂ ਕਿਹੋ ਜਿਹੇ ਲੋਕ ਨੇ, ਦੱਸ।
ਅੱਛਾ ਨਹੀਂ, ਆ ਮਹਿੰਗੀਆਂ ਪੈਂਟਾਂ ਹੁੰਦੀਆਂ ਪਾਟੀਆਂ।
ਓਹੋ ਮੰਮੀ, ਅੱਜ ਕੱਲ ਪਾਉਂਦੀਆਂ ਕੁੜੀਆਂ, ਤੈਨੂੰ ਨੀ ਪਤਾ। ਮਾੜਾ ਮੋਟਾ ਜੇ ਕਿਤੇ ਸ਼ਹਿਰ ਗਈ ਹੋਵੇਂ ਤੈਨੂੰ ਪਤਾ ਲੱਗੇ।
ਮੈਂ ਤੈਨੂੰ ਐਂ ਕਹਿਨੀ ਐ ਵੀ ਕਿਤੇ ਕਾਲਾ ਵੀ ਨਾ ਆ ਕੇ ਲੜੇ ਤੇ ਤੂੰ ਆ ਇਹਦੇ ਬਦਲਾ ਦੇ, ਕੋਈ ਹੋਰ ਪਾ ਦੇ।
ਕੁਛ ਨੀ ਕਹਿੰਦਾ ਗਾ, ਨਾਲੇ ਉਹਨੂੰ ਪਤਾ ਹੈਗਾ, ਉਹ ਤਾਂ ਹੁਣ ਮੇਰੇ ਨਾਲ ਜਾਂਦਾ ਰਹਿੰਦਾ, ਉਹਨੂੰ ਸਾਰਾ ਪਤਾ ਹੈਗਾ ਵੀ ਕਿਹੋ ਜਿਹੇ ਕੱਪੜੇ ਚੱਲਦੇ ਆ।
ਅੱਛਾ ਹਾਂ ਚੱਲ ਭਾਈ ਫਿਰ ਇਹ ਉੱਥੇ ਰਹਿੰਦੀ।
ਉਹਨੇ ਕਿਹੜਾ ਪਹਿਲੀ ਵਾਰੀ ਦੇਖੀ ਆ ਇਹ, ਇਹ ਤਾਂ ਪਾਉਂਦੀ ਇਹੋ ਜਿਹੇ ਕੱਪੜੇ ਨੇ।
ਅੱਛਾ, ਇਹ ਆਪਦੇ ਸਹੁਰਿਆਂ ਦੇ ਵੀ ਪਾ ਲੈਂਦੀ ਸੀ?
ਹੋਰ ਮੰਮੀ, ਤੈਨੂੰ ਪਤਾ ਤਾਂ ਹੈਗਾ, ਇਹ ਤਾਂ ਉੱਥੇ ਵੀ ਇਹੋ ਜਿਹੇ ਕੱਪੜੇ ਪਾਉਂਦੀ ਰਹੀ ਹੈ,
ਅੱਛਾ ਚੱਲ ਹਾਂ ਚੱਲ ਠੀਕ,
ਦੀਦੀ, ਇੱਕ ਮਿੰਟ ਆਈ।
ਤਾਂ ਹੀ ਤਾਂ ਉਹਨਾਂ ਨੇ ਨਹੀਂ।
ਚੱਲ ਮੈਨੂੰ ਤਾਂ ਨਾ ਬੁਰੇ ਜੇ ਲੱਗੇ ਉਹ ਪਾਟੀ ਜੀ ਪੈਂਟ, ਮੈਂ ਤਾਂ ਤਾਂ ਕਹਿਤਾ।
ਚੱਲ ਮੈਂ ਚਾਹ ਕੌਫੀ ਫੜਾਇਆ।
ਹਾਂ ਹਾਂ ਚੱਲ ਚੱਲ, ਮੈਨੂੰ ਵੀ ਚਾਹ ਉੱਥੇ ਹੀ ਦੇ ਦੇ ਅੰਦਰ, ਇੱਥੇ ਮੱਖੀਆਂ ਜਿਹੀਆਂ ਬਾਹਲੀਆਂ ਲੱਗੀ ਜਾਂਦੀਆਂ।
ਆ ਤੁਰਿਆ ਆਉਂਦਾ ਬਾਪੂ। ਬਾਪੂ ਕਿੱਧਰ ਵਗ ਗਿਆ ਸੀਗਾ?
ਉਹ ਮੈਂ ਪੁੱਤ ਉਧਰ ਮੱਗਰ ਕੇ ਘਰ ਕੰਨੀ ਵਗ ਗਿਆ ਗਾਹਾਂ, ਉਹ ਕਹਿੰਦਾ ਚਾਹ ਪੀਤੇ ਬਿਨਾਂ ਮੈਂ ਜਾਣ ਨਹੀਂ ਦਿੰਦਾ, ਤਾਂ ਹੀ ਟਾਈਮ ਲੱਗ ਗਿਆ ਮੈਨੂੰ।
ਮੈਂ ਸੱਥ ਚ ਭਾਲ ਕੇ ਆਇਆ, ਕਿਹੜਾ ਵੇਲਾ ਹੋ ਗਿਆ ਮੈਨੂੰ ਸਾਰੇ ਪਿੰਡ ਚ ਭਾਲਦੇ ਫਿਰਦੇ ਨੂੰ।
ਕੀ ਗੱਲ, ਖੈਰ ਤਾਂ ਹੈ?
ਖੈਰ ਤਾਂ ਕਾਹਨੂੰ ਆ, ਮੈਂ ਤੈਨੂੰ ਗੱਲ ਦੱਸਣੀ ਸੀਗੀ। ਹੈ ਮੇਰੇ ਤਾਂ ਦਿਲ ਚ ਗੱਲ ਉਬਾਲੇ ਮਾਰੀ ਜਾਂਦੀ ਹੈ।
ਗੱਲ ਦੱਸਣੀ ਸੀ? ਕੀ ਗੱਲ ਹੈ ਪੁੱਤ, ਦੱਸ, ਖੁੱਲ ਕੇ ਦੱਸ।
ਮੈਨੂੰ ਤਾਂ ਐ ਸੀਗਾ ਵੀ ਮੈਂ ਤੜਕੇ ਦਾ ਗਿਆ ਵਾਂ, ਵੀ ਮਾਤਾ ਗੁੱਸੇ ਹੋਊਗੀ ਇਸ ਗੱਲ ਤੋਂ ਹੈ ਵੀ ਕਿੱਧਰ ਗਿਆ ਸੀ ਕਿੱਧਰ ਨਹੀਂ।
ਹਾਂ ਹੂੰ ਅੱਛਾ, ਹਾਂ ਹਾਂ ਹੈ
ਜਦੋਂ ਮੈਂ ਜਾ ਕੇ ਦੇਖਿਆ, ਠੀਕ ਹੈ, ਮਾਂ ਕੋਲੇ ਬੈਠਿਆ ਬੜੇ ਪਿਆਰ ਨਾਲ, ਆ ਗਿਆ ਪੁੱਤ, ਹੈ ਭੁੱਖ ਲੱਗੀ ਹੈ ਤੈਨੂੰ, ਰੋਟੀ ਖਾ ਲੈ, ਹੈ ਕਿੱਥੇ ਗਿਆ ਸੀ ਤੂੰ?
ਹਾਂ, ਅੱਛਾ, ਹਾਂ ਹਾਂ,
ਮੈਂ ਕਿਹਾ ਮੈਂ ਵਰਦੀ ਸਵਾਉਣ ਵਾਸਤੇ। ਤੂੰ ਐਂ ਕਰ ਫਿਰ, ਆ ਲੈ ਵਰਦੀ ਦੇ ਪੈਸੇ ਆ ਲੈ, ਤੂੰ ਮੈਥੋਂ ਲੈ ਜਾ। ਹੈ ਉਹ ਫਿਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਬਾਪੂ ਅੱਜ ਹੋ ਕੀ ਗਿਆ, ਕਮਾਲ ਹੀ ਹੋ ਗਈ।
ਅੱਛਾ, ਕਮਾਲ ਦੀ ਹੈ। ਅੱਛਾ ਪੁੱਤ, ਫੇਰ ਤਾਂ ਮੈਂ ਵੀ ਤੇਰੀ ਗੱਲ ਸੁਣ ਕੇ ਹੈਰਾਨ ਹੋ ਗਿਆ, ਉਹਨੂੰ ਇੰਨਾ ਕਿੱਥੋਂ ਪਿਆਰ ਆ ਗਿਆ।
ਹੈਂ ਆ ਜਾ, ਮੈਂ ਤੈਨੂੰ ਕਹਿੰਦਾ ਦੱਸਦਾ ਨਾਲ ਨਾਲ ਜਾ ਗੱਲ ਘਰੇ, ਨਾਲ ਤੈਨੂੰ ਬੇਬੇ ਉਡੀਕੀ ਜਾਂਦੀ ਆ, ਉਹਨੇ ਮੈਨੂੰ ਕਿਹਾ ਸੀ, ਕਹਿੰਦੀ ਬਾਪੂ ਨੂੰ ਸੱਦ ਕੇ ਲਿਆ, ਤੜਕੇ ਦਾ ਗਿਆ ਹੋਇਆ ਹੈਗਾ।
ਠੀਕ ਹੈ ਠੀਕ ਹੈ, ਉਹ ਚੱਲ ਚੰਗਾ। ਆ ਤਾਂ ਤੂੰ ਵਧੀਆ ਖੁਸ਼ੀ ਦੀ ਗੱਲ ਦੱਸੀ ਵੀ ਅੱਜ ਤੇਰੀ ਮਾਂ ਨੇ ਤੇਰੀ ਮਾਂ ਵਰਗਾ ਪਿਆਰ ਦਿੱਤਾ।
ਤੇ ਹੋਰ ਮੈਂ ਜਿਹੜੀ ਚੀਜ਼ ਭਾਲਦਾ ਸੀ ਬਾਪੂ ਅੱਜ ਉਹ ਹੋ ਗਈ। ਹੈ
ਚੱਲ ਚੰਗਾ ਪੁੱਤ, ਹੁਣ ਤੂੰ ਮੈਨੂੰ ਐਂ ਦੱਸ ਵੀ ਤੂੰ ਹੁਣ ਨੌਕਰੀ ਤੇ ਕਦੋਂ ਜਾਣ ਲੱਗੇਗਾ?
ਬਾਪੂ ਨੌਕਰੀ ਦਾ ਤਾਂ ਹੁਣ ਆਏ ਆ, ਠੀਕ ਹੈ, ਵਰਦੀ ਸਿਉਣੀ ਦੇਤੀ, ਜਦੋਂ ਉਹਨਾਂ ਨੇ ਮੈਨੂੰ ਫੋਨ ਕਰਤਾ, ਫਾਰਮ ਜੇ ਵੀ ਭਰਿਆ ਆ, ਠੀਕ ਹੈ, ਉਦੋਂ ਹੀ ਜਾਣਾ ਪਊਗਾ।
ਹਾਂ ਹਾਂ ਹੂੰ ਅੱਛਾ ਅੱਛਾ, ਠੀਕ ਹੈ,
10 ਦਿਨ ਲੱਗ ਜਾਣ, 12 ਲੱਗ ਜਾਣ, 15 ਲੱਗ ਜਾਣ,
ਬਸ 10-15 ਦਿਨਾਂ ਤੱਕ ਹੀ ਹੈ, ਇਹ ਤਾਂ ਆ ਗਏ ਸਮਝ ਲੈ।
ਹਾਂ ਬਸ ਉਹ ਤਾਂ ਆਈ ਜਾਣਗੇ, ਜਿਹੜੀ ਗੱਲ ਹੈ, ਹੈ ਮੌਕੇ ਦੀ ਗੱਲ ਹੁੰਦੀ ਆ।
ਹਾਂ ਠੀਕ ਹੈ ਠੀਕ ਹੈ, ਹਾਂ
ਬਾਕੀ ਗੱਲ ਐ, ਹੁਣ ਮੇਰਾ ਸੁਪਨਾ ਸੀਗਾ ਵੀ ਮੈਂ ਵੀ ਨੌਕਰੀ ਕਰਾਂ ਸਰਕਾਰੀ। ਕਿਉਂ ਮੇਰਾ ਭਾਈ ਸੀਗਾ, ਉਹ ਵੀ ਨੌਕਰੀ ਤੇ ਲੱਗਿਆ ਸੀਗਾ, ਮੈਨੂੰ ਦੇਖ ਕੇ ਐ ਹੁੰਦਾ ਸੀ ਯਾਰ ਮੈਂ ਵੀ ਜਾਵਾਂ ਮੋਟਰਸਾਈਕਲ ਲੈ ਕੇ, ਗੱਡੀ ਲੈ ਕੇ ਕਿਸੇ ਪਾਸੇ।
ਉਹ ਪੁੱਤ, ਹਾਂ ਹਾਂ, ਉਹ ਠੀਕ ਹੈ ਠੀਕ ਹੈ ਪੁੱਤ, ਸੁਪਨਾ ਤਾਂ ਮੇਰੇ ਭਰਾ ਦਾ ਵੀ ਸੀ, ਤੇਰੇ ਪਿਓ ਦਾ, ਉਹ ਵੀ ਇਹੀ ਚਾਹੁੰਦਾ ਸੀ ਵੀ ਮੈਂ ਨਾ ਪੜ੍ਹ ਲਿਖ ਕੇ ਕਿਤੇ ਅਫਸਰ ਬਣੂੰਗਾ, ਪਰ ਕੀ ਕਰਿਆ ਜਾਵੇ, ਉਦੋਂ ਗਰੀਬੀ ਘਰ ਦੇ ਇਹੋ ਜਿਹੀ ਸੀ, ਬਾਕੀ ਮਜਬੂਰੀਆਂ ਤੈਨੂੰ ਪਤਾ ਪੁੱਤ ਇਹੋ ਜਿਹੀਆਂ ਸੀ, ਪਰ ਇੱਕ ਉਹਦਾ ਸੁਪਨਾ ਤੂੰ ਪੂਰਾ ਕਰ ਗਿਆ ਸ਼ੇਰ ਵਗਿਆ।
ਹਾਂ ਅੱਛਾ, ਹਾਂ ਹਾਂ ਹਾਂ,
ਹਾਂ ਹੁਣ ਤਾਂ ਮੈਨੂੰ ਬਸ ਐ ਉਡੀਕ ਹੈ ਵੀ ਤੂੰ ਵਰਦੀ ਪਾ ਕੇ ਕਦੋਂ ਆਏਗਾ।
ਬਸ ਬਾਪੂ ਤੂੰ ਦੇਖੀ ਜਾ, ਮੈਂ ਆਪਦੇ ਪਿਓ ਦਾ ਤੇ ਤੇਰਾ ਸੁਪਨਾ ਜਲਦੀ ਪੂਰਾ ਕਰ ਦੂੰਗਾ।
ਠੀਕ। ਉਹ ਵਾਹ ਪੁੱਤਰਾ, ਮੇਰੀ ਤਾਂ ਨਾ ਸੱਚੀ ਛਾਤੀ ਚੌੜੀ ਹੋ ਗਈ ਜਦੋਂ ਤੂੰ ਐਡਾ ਹੌਸਲਾ ਦਿੱਤਾ।
ਤੇ ਹੋਰ ਬਾਪੂ ਮੇਰੀ ਗੱਲ ਸੁਣ, ਹੈਂ, ਤੂੰ ਕਿਸੇ ਕੋਲੇ ਬਾਹਲੀ ਹੱਲਾਸ਼ੇਰੀ ਨਾ ਮਾਰੀਂ ਹਜੇ।
ਠੀਕ ਹੈ, ਨਾ ਹਜੇ।
ਕਈ ਵਾਰੀ ਹਜੇ ਪਤਾ ਨਹੀਂ ਹੁੰਦਾ ਇਹਨਾਂ ਅਫਸਰਾਂ ਦਾ, ਠੀਕ ਹੈ, ਕੀ ਪਤਾ ਕੀ ਕਿੱਥੇ ਦਾ ਹੁਕਮ ਦੇ ਦੇਣ ਆਪਾਂ ਨੂੰ।
ਉਹ ਤਾਂ ਠੀਕ ਹੈ, ਪਰ ਹੁਣ ਤੂੰ ਕੱਚੀ ਗੱਲ ਨਾ ਦਿਖਾ ਮੈਨੂੰ, ਐਂ ਦੱਸ ਵੀ ਡਿਊਟੀ ਤਾਂ ਪੱਕੀ ਮਿਲੂਗੀ?
ਉਹ ਡਿਊਟੀ ਤਾਂ ਪੱਕੀ ਹੈ, ਇਹ ਨਹੀਂ ਕਿਸੇ ਪਾਸੇ ਜਾਂਦੀ।
ਆਪਾਂ ਭਾਫ ਨਹੀਂ ਕੱਢਦੇ ਕਿਸੇ ਕੋਲੇ, ਇਹ ਤਾਂ ਉਦੋਂ ਪਤਾ ਲੱਗ ਜਦੋਂ ਤੂੰ ਵਰਦੀ ਪਾ ਕੇ ਆਇਆ।
ਆਪਾਂ ਭਾਫ ਹਾਂ, ਬਸ ਜਿਹੜੀ ਗੱਲ ਹੈ।
ਠੀਕ ਹੈ। ਚੱਲ ਠੀਕ ਹੈ, ਚੱਲ ਚੰਗਾ।
ਓਹੋ।
ਹਾਂ।
ਮੇਰੇ ਕੰਮ ਯਾਦ ਆ ਗਿਆ ਇੱਕ ਬਾਪੂ, ਤੂੰ ਐਂ ਕਰ, ਤੂੰ ਘਰੇ ਚੱਲ, ਠੀਕ ਹੈ, ਮੈਂ ਆ ਗਿਆ, 1 ਮਿੰਟ ਦੇ ਵਿੱਚ ਹੀ ਆਇਆ, ਚੰਗਾ?
ਚੱਲ ਚੰਗਾ।
ਮੈਂ ਜਾ ਆਵਾਂ ਮਾੜਾ ਜਿਹਾ ਕਿਸੇ ਘਰੇ ਵਗ ਜੀਂ, ਬੇਬੇ ਗਾਲਾਂ ਦੇਊਗੀ ਨਹੀਂ।
ਚੰਗਾ ਕੋਲੇ। ਜਾ ਆ, ਛੇਤੀ ਆ ਜੀਂ। ਨਾ, ਮੈਂ ਜਾਨਾ, ਘਰੇ ਹੀ ਜਾਨਾ ਹੁਣ। ਚੰਗਾ, ਸ਼ੁਕਰ ਹੈ ਰੱਬਾ, ਸ਼ੁਕਰ ਹੈ।
ਆ ਗਏ?
ਆਹੋ, ਆ ਗਿਆ। ਕਿਉਂ, ਉਧਰ ਗਈ ਸੀ?
ਉਹੀ ਪੁੱਛਿਆ, ਉਧਰ ਨਾ ਤੇਰੇ ਬਗੈਰ, ਦੇਖ ਤਾਂ ਸਹੀ। ਤੇ ਚਾਹ ਦੀ ਘੁੱਟ ਕਹਾਂ ਮਨਿੰਦਰ ਨੂੰ?
ਨਾ ਨਾ, ਚਾਹ ਤਾਂ ਮੈਂ ਉਧਰ ਮੱਘਰ ਕੇ ਪੀ ਆਇਆ। ਉਹ ਮੱਲੋ ਮੱਲੀ ਅੱਜ ਕਰਕੇ ਬਹਿ ਗਏ, ਕਹਿੰਦੇ ਆ ਜਾ, ਸੁਣਾ ਜਾ ਕੋਈ ਗੱਲਬਾਤ।
ਅੱਛਾ ਅੱਛਾ।
ਹਾਂ। ਤੇ ਹਾਂ, ਨਾਲੇ ਮੈਨੂੰ ਲਾਡੀ ਮਿਲਿਆ ਅੱਜ।
ਕੀ ਕਹਿੰਦਾ?
ਬੜਾ ਖੁਸ਼ ਲੱਗਿਆ ਅੱਜ ਤਾਂ।
ਕਿਉਂ?
ਬਾਹਲਾ ਹੀ ਖੁਸ਼ ਲੱਗਦਾ ਸੀਗਾ।
ਅੱਛਾ।
ਹਾਂ, ਕਹਿੰਦਾ ਘਰੇ ਅੱਜ ਮੇਰੀ ਬੀਬੀ ਨੇ ਖਾਸੀਆਂ ਚੰਗੀਆਂ ਗੱਲਾਂ ਬਾਤਾਂ ਕਰੀਆਂ। ਇਹੋ ਜਿਹਾ ਕੀ ਸੰਘਾਤਾ?
ਉਹ ਸੰਘਾਉਣਾ ਤਾਂ ਕੀ ਸੀ।
ਹੈਂ?
ਚੱਲ ਮੈਂ ਸੋਚਿਆ ਵੀ ਮਾਂ ਬਾਹਰ ਹੈ, ਹੈਂ, ਛੋਟੇ ਜਿਹੇ ਨੂੰ ਛੱਡ ਕੇ ਮਰ ਗਈ ਸੀ ਇਹਦੀ ਮਾਂ।
ਸ਼ੁਕਰ ਹੈ।
ਇਹਨੂੰ ਮਾਂ ਦਾ ਪਿਆਰ ਨਹੀਂ ਮਿਲਿਆ, ਚੱਲ ਪਿਆਰ ਨਾਲ ਬੁਲਾ ਲਾਂ।
ਚੱਲ ਚੰਗੀ ਰਹੀ, ਸ਼ੁਕਰ ਹੈ ਜੇ ਸਾਡਾ ਦਿਨ ਮੁੜਿਆ ਆ, ਤੇਰਾ ਦਿਮਾਗ ਵੀ ਮਾੜਾ ਜਿਹਾ ਇੱਧਰ ਨੂੰ ਮੁੜਿਆ ਵੀ ਇਹਨੂੰ ਵੀ ਮੈਂ ਪੁੱਤ ਸਮਝਾਂ। ਇਹ ਤਾਂ ਤੈਨੂੰ ਕਿੰਨਾ ਆਪਦੀ ਮਾਂ ਤੋਂ ਵੀ ਵੱਧ ਸਮਝਦਾ ਹੈ, ਮਾਂ ਹੀ ਸਮਝਦਾ ਪੂਰੀ।
ਹਾਂ ਹਾਂ, ਮਾਂ ਹੀ ਸਮਝਦਾ। ਉਹ ਤਾਂ ਬਥੇਰਾ ਪਿਆਰ ਨਾਲ ਵਧੀਆ ਬੋਲਿਆ, ਹੱਸ ਕੇ ਬੋਲਿਆ।
ਦੇਖ ਲੈ, ਉਹਦੇ ਕਰਮਾਂ ਦੀਆਂ ਗੱਲਾਂ ਸੁਣ ਲੈ। ਹੁਣ ਜੇ ਨੌਕਰੀ ਮਿਲ ਗਈ ਉਹਨੂੰ ਸਮਝ ਲੈ, ਤਾਂ ਫਿਰ ਸਾਰਾ ਕੁਝ ਹੀ ਹੋ ਜੂ। ਐ ਨਹੀਂ ਪਤਾ ਕਾਲੇ ਨੇ ਰੋਟੀ ਦੇਣੀ ਹੈ ਕਿ ਲਾਡੀ ਨੇ।
ਹਾਂ, ਚੱਲ ਇਹ ਤਾਂ ਕੀ ਪਤਾ ਨਾ, ਮੈਂ ਤਾਂ ਉਹਨੂੰ ਚੱਲ ਐਂ ਵੀ ਕਹਿਤਾ ਸੀ ਵੀ ਆਹ ਕੋਟ ਕਹਿੰਦਾ ਕਿ ਕੁਲਦੀਪ ਨੇ ਗਿਫਟ ਕਰਤਾ ਮੈਨੂੰ।
ਹਾਂ।
ਮੈਂ ਆਖਿਆ ਭਾਈ ਤੂੰ ਉਹਨੂੰ ਪੈਸੇ ਦੇ ਦੀਂ ਜਿੰਨੇ ਦਾ ਲਿਆ। ਕਹਿੰਦਾ ਨਹੀਂ ਨਹੀਂ, ਵੀ ਮੈਂ ਚੱਲ ਵਰਦੀ ਸਿਉਣੀ ਦਿੱਤੀ ਉਹਦੇ ਪੈਸੇ। ਮੈਂ ਕਿਹਾ ਚੱਲ ਕੋਈ ਨਾ, ਤੂੰ ਲੈ ਜੀਂ ਪੈਸੇ।
ਆਹੋ, ਭਾਈਆਂ ਦੇ ਕੰਮ 'ਚ ਨਾ ਤੂੰ ਦਖਲ ਅੰਦਾਜ਼ੀ ਦਿਆ ਕਰ। ਹੁਣ ਤੈਨੂੰ ਮੈਂ ਇਹੀ ਕਹਿਣਾ ਹੈ ਵੀ ਤੂੰ ਵਧੀਆ ਮਾਂ ਬਣ ਕੇ ਰਹਿ, ਪੂਰੀ ਸੁੱਖ ਸ਼ਾਂਤੀ ਨਾਲ ਰਿਹਾ ਕਰ, ਨਾਲੇ ਉਹਨੂੰ ਲਾਡ ਪਿਆਰ ਨਾਲ ਰੱਖਿਆ ਕਰ, ਤੈਨੂੰ ਮੈਂ ਦੱਸਾਂ।
ਠੀਕ ਹੈ, ਠੀਕ ਹੈ, ਕੋਈ ਨਾ।
ਆਹੋ।
ਹਾਂ, ਨਾ ਵਧੀਆ ਬੁਲਾ ਲਿਆ ਕਰੂੰਗੀ।
ਸ਼ੁਕਰ ਹੈ, ਆਹੋ।
ਹਾਂ।
ਐਵੇਂ ਨਾ ਈਰਖਾ ਕਰੀ ਜਾਇਆ ਕਰ।
ਹਾਂ, ਨਾ ਨਾ, ਬਸ ਉਹੀ ਦਿਮਾਗ 'ਚ ਹੀ ਆ ਗਿਆ ਮੇਰੇ।
ਤੇ ਸੱਚ ਮੇਰੀ ਗੱਲ ਸੁਣ, ਆਹ ਕੁੜੀ ਨਾਲ ਵੀ ਕੋਈ ਮਾੜੀ ਮੋਟੀ ਗੱਲਬਾਤ ਕਰ ਲੈ, ਉਹ ਵੱਡੀ ਨੂੰ ਕਹਿ ਦੇ ਵੀ ਇਹਨੂੰ ਕੋਈ ਲੀੜਾ ਕੱਪੜਾ ਤਾਂ ਚੱਜ ਦਾ ਪਵਾ ਦਿਆ ਕਰ।
ਮੈਂ ਤਾਂ ਕਹਿ ਕੇ ਹਟੀ ਆਂ ਤੇਥੋਂ ਪਹਿਲਾਂ ਹੀ। ਹਾਂ। ਮੈਂ ਆਖਿਆ ਭਾਈ ਚੱਲ ਜੇ ਪਾਟੀ ਹੈ ਤਾਂ ਮੈਂ ਟਾਕੀ ਲਾ ਦਨੀ ਆ।
ਹਾਂ, ਸਿਉਂਦਾ ਮੈਂ ਕਹਿੰਦਾ ਵੀ ਜਿੱਥੋਂ ਪਾਟੀ ਪਈ ਆ, ਉੱਥੋਂ ਟਾਕੀ ਟੁਕੀ ਗਾਲ ਦੇ।
ਗੱਲ ਤਾਂ ਸੁਣ। ਹਾਂ। ਇਹ ਤਾਂ ਕਹਿੰਦੀ ਫੈਸ਼ਨ ਹੈ ਪਾਟੀ ਪੈਂਟ ਦਾ।
ਇਹ ਫੈਸ਼ਨ ਹੈ ਕੋਈ?
ਹਾਂ, ਕੀ ਪਤਾ, ਆਪਾਂ ਤਾਂ ਦੇਖਿਆ ਨਹੀਂ
ਗੋਡਿਆਂ ਕੋਲੋਂ ਪਾਟੀ ਪਈ, ਇੱਥੋਂ ਪਾਟੀ ਪਈ, ਇਹ ਕੋਈ ਫੈਸ਼ਨ ਮੈਨੂੰ ਤਾਂ ਚੰਗਾ ਨਹੀਂ ਲੱਗਦਾ।
ਮੈਂ ਕਿਹਾ ਸਾਡੇ ਟਾਈਮ 'ਚ ਤਾਂ ਜਦੋਂ ਸਲਵਾਰ ਇੱਥੋਂ ਪਾਟ ਜਾਂਦੀ ਨਾ, ਗੋਡਿਆਂ ਤੋਂ ਪਾਟਦੀ ਕੰਮ ਕਰਦੀਆਂ ਤੋਂ।
ਹਾਂ।
ਤੇ ਇੱਥੋਂ ਕੱਪੜਾ ਕੱਢ ਕੇ ਉਰੇ ਟਾਕੀ ਲਾ ਲੈਂਦੇ ਸੀ, ਇੱਥੇ ਅੱਡ ਦਾ ਲਾ ਲੈਂਦੇ ਸੀ। ਮੈਂ ਕਿਹਾ ਤੇਰੇ ਹੀ ਭਾਈ ਐਂ ਕਰਦੀਆਂ, ਇਹਦੇ ਨਾਲ ਦਾ ਕੱਪੜਾ ਕਿਤੋਂ ਕੋਈ ਕੱਢ ਕੇ ਤੇ ਲਾ ਦਨੀ ਆ।
ਹਾਂ।
ਕਹਿੰਦੀ ਨਾ ਮਾਸੀ, ਤੈਨੂੰ ਕੋਈ ਪਤਾ ਕਹਿੰਦੀ ਕਿੰਨੀ ਮਹਿੰਗੀ ਪੈਂਟ ਹੈ ਇਹ।
ਅੱਛਾ ਅੱਛਾ, ਇਹ ਮਹਿੰਗੀ ਪੈਂਟ ਹੈ ਜੇ।
ਹਾਂ ਮਹਿੰਗੀ ਪੈਂਟ ਹੈ ਇਹ।
ਉਹ ਮੈਨੂੰ ਤਾਂ ਸ਼ਰਮ ਆਉਂਦੀ ਆ, ਕੋਈ ਧਰਤੀ ਵਿਆੜ ਨਹੀਂ ਦਿੰਦੀ ਜਦੋਂ ਕੋਲ ਦੀ ਲੰਘ ਕੇ ਗਈ। ਮੈਨੂੰ ਤਾਂ ਹੁਣ ਕੋਈ ਐਂ ਲੱਗੇ ਵੀ ਮੈਂ ਕਿਹੜੇ ਖੂਹ 'ਚ ਡਿੱਗ ਜਾਂ, ਇੰਨੀ ਮੈਨੂੰ ਤਾਂ ਸ਼ਰਮ ਆਉਂਦੀ ਆ ਇਹ ਗੱਲ ਦੀ।
ਹੋਰ ਐ ਤਾਂ ਮੈਂ ਵੀ ਕਿਹਾ ਸੀ ਭਾਈ ਕੋਈ ਪਿੰਡ ਦਾ ਦੇਖ ਲੈ, ਸਾਨੂੰ ਕਹੂਗਾ ਵੀ ਆਹ ਕੀ ਜਲੂਸ ਕੱਢ ਰੱਖਿਆ ਤੁਸੀਂ।
ਫੇਰ ਹਾਂ, ਤੇ ਹੋਰ ਹੁਣ ਅਗਲਾ ਕਹਿੰਦਾ ਉਹਨਾਂ ਦੀ ਰਿਸ਼ਤੇਦਾਰੀ ਚੋਂ ਇਹੋ ਜਿਹੀ ਕੁੜੀ ਆ, ਇਹ ਇਹੋ ਜਿਹੇ ਕੱਪੜੇ ਪਾਉਂਦੀ ਹੈ, ਜੇ ਕਾਲੇ ਨੂੰ ਕੀ ਕਹੂ ਫੇਰ।
ਹਾਂ ਆ ਪ੍ਰੀਤ ਨੂੰ ਵੀ ਕਿਹਾ ਸੀ ਮੈਂ ਤਾਂ, ਮੈਂ ਕਿਹਾ ਭਾਈ ਤੇਰੀ ਭੈਣ ਨੂੰ ਕਹਿ ਦੇ ਪੈਂਟ ਬਦਲ ਲੂਗੀ, ਹੈਂ ਕਾਲੇ ਨੂੰ ਕੀ ਕਹਿਣਗੇ ਲੋਕ ਵੀ ਤੇਰੀ ਸਾਲੀ ਇਹੋ ਜਿਹੀ ਹੈ।
ਹਾਂ ਆਹੋ, ਨਾਲੇ ਸਾਨੂੰ ਕੀ ਨਹੀਂ ਕਹੂਗਾ ਅਗਲਾ, ਕਹਿੰਦਾ ਇਹਨਾਂ ਦੇ ਰਿਸ਼ਤੇਦਾਰ ਕਹੇ ਜਿਹੇ ਨੇ।
ਹਾਂ ਚੱਲ ਕੋਈ ਨਾ, ਪਜਾਮਾ ਜਾਂ ਪਾਉਣਾ ਪਾ ਲੇ, ਆਪਾਂ ਕਿਹੜਾ ਰੋਕਦੇ ਆ, ਪਰ ਚੱਜ ਦਾ ਤਾਂ ਪਾ ਲੇ।
ਤੂੰ ਮੈਂ ਤਾਂ ਕਹਿਣਾ ਇਹਨੂੰ ਐ ਕਹਿ ਵੀ ਜੇ ਭਈ ਇਹੋ ਜਿਹੇ ਲੀੜੇ ਕੱਪੜੇ ਪਾਉਣੇ ਆ ਫੇਰ ਸਾਡੇ ਇੱਥੇ ਪਰ ਰਹਿਣ ਦੀ ਕੋਈ ਲੋੜ ਨਹੀਂ, ਤੂੰ ਕਿਸੇ ਢੰਗ ਨਾਲ ਕਹਿ ਦੇ ਵੀ ਤੂੰ ਆਪਦੇ ਪਿੰਡ ਹੀ ਜਾ, ਜਿਵੇਂ ਮਰਜ਼ੀ ਕਰ।
ਹਾਂ ਪ੍ਰੀਤ ਨੂੰ ਕਹਿਨੀ ਆ ਮੈਂ। ਹਾਂ ਹੋਰ ਭੈੜੀ ਲੱਗਦੇ ਆ ਪਾਟੇ ਜਿਹੇ, ਕੀ ਪਜਾਮਾ ਜਾਂ ਬੰਦੇ ਪਾਉਂਦੇ ਆਪਣੇ ਤਾਂ ਇਹ ਜਿਹਾ।
ਆਹੋ, ਭੈੜੀ ਲੱਗਦੀ ਆ ਮੈਨੂੰ, ਨਹੀਂ ਚੰਗੀ ਲੱਗਦੀ ਇਹ। ਆਹੋ ਹਾਂ,
ਹਾਂ ਬੁੜੀਆਂ ਕੁੜੀਆਂ ਕਿੱਥੇ ਪਾਉਂਦੀਆਂ।
ਤਾਂ ਹੀ ਤਾਂ ਕਹਿੰਦਾ ਜਿਹੜਾ ਕੰਮ ਕਰਨ ਵਾਲਾ ਉਹ ਤਾਂ ਤੂੰ ਕਰਦੀ ਨਹੀਂ, ਮੁੰਡਿਆਂ ਨਾਲ ਐਵੇਂ ਲੜੀ ਜਾਂਦੀ ਰਹਿੰਦੀ ਆ ਬਿਨਾਂ ਮਤਲਬ ਤੋਂ।
ਹਾਂ ਨਾ ਨਾ ਕਾਹਦੇ ਵਾਸਤੇ ਲੜਨਾ, ਲੜਦੀ ਲੁੜਦੀ ਤਾਂ।
ਆਹੋ, ਆ ਕਹਿ ਦੀ ਹੁਣ ਜੇ ਬਾਹਲਾ ਨਾ ਹੋ ਨਾ ਆਖੇ ਲੱਗੀ, ਕਹਿ ਭਾਈ ਤੂੰ ਆਪਦੇ ਪਿੰਡ ਜਾ।
ਹਾਂ ਹਾਂ ਚੱਲ ਕਹਿ ਦੂੰਗੀ, ਪ੍ਰੀਤ ਨੂੰ ਕਹਾਂਗੇ, ਇਹਨੂੰ ਤਾਂ ਕਾਹਨੂੰ ਆਪਾਂ ਗੁੱਸੇ ਹੋ ਕੇ ਕਹਿਣਾ ਹੈ।
ਹਾਂ ਨਹੀਂ, ਇਹਨੂੰ ਤਾਂ ਕਾਹਨੂੰ ਕਹਿਣਾ ਹੈ, ਐ ਤਾਂ ਹੁਣ ਫਿਰ ਮੈਂ ਕਹਿੰਦਾ
ਚੱਲ ਕੀਤਾ ਮੇਰੀ ਗੱਲ ਸੁਣ, 2 ਦਿਨ ਰਹੂ ਕਿ 4 ਦਿਨ ਰਹੂਗੀ।
ਬਸ ਫਿਰ ਰਹੇ ਭਾਵੇਂ ਮਹੀਨਾ ਰਹੇ, ਪਰ ਲੀੜਾ ਕੱਪੜਾ ਤਾਂ ਚੱਜ ਦਾ ਪਵਾ।
ਹਾਂ ਹਾਂ ਚੱਲ ਨਾ ਤੂੰ ਨਾ ਕੋਈ ਗੱਲ ਕਹਿਦੀ ਰੁੱਖਾ ਹੋ ਕੇ।
ਮੈਂ ਜੇ ਕਹਿਣੀ ਹੁੰਦੀ ਹੁਣ ਨੂੰ ਕਹਿੰਦਾ, ਫਿਰ ਤੇਰੇ ਨਾਲ ਮੱਥਾ ਮਾਰਨ ਦੀ ਕੀ ਲੋੜ ਸੀ ਮੈਨੂੰ।
ਆਓ ਬਸ ਮੈਂ ਆਪੇ ਕਹਿ ਦੂੰਗੀ, ਪ੍ਰੀਤ ਨੂੰ ਕਹਿ ਦੂੰ ਪਿਆਰ ਨਾਲ, ਕਿਤੇ ਊਂ ਹੀ ਤੂੰ ਬੋਲ ਪਏ, ਤੇਰਾ ਤਾਂ ਸੁਭਾਅ ਹੀ ਅੜਬਾ ਐ ਨਹੀਂ ਦੇਖਦਾ ਵੀ ਮੂੰਹ ਚੋਂ ਕੀ ਕੱਢਣਾ, ਤੂੰ ਨਾ ਬੋਲ ਪਈ ਕੁਛ।
ਆਹੋ, ਉਹ ਚੱਲ ਕੋਈ ਨਹੀਂ, ਮੈਂ ਤਾਂ ਕੀ ਬੋਲਣਾ। ਇੱਕ ਮੈਂ ਤੈਨੂੰ ਐਂ ਕਹਿੰਦਾ ਸੀ, ਜਿਵੇਂ ਤੂੰ ਕਹਿੰਦੀ ਸੀ ਵੀ ਹੁਣ ਦੇਖ ਜ਼ਮੀਨ ਬਾਰੇ ਮੇਰਾ, ਆਹੋ, ਵੀ ਦੇਖ ਹੁਣ ਆਪਣੀ ਉਮਰ ਤਾਂ ਜਾਂਦੀ ਜਾਂਦੀ ਐ, ਇਹਨਾਂ ਦੇ ਜਿਹੜੇ ਹਿੱਸੇ ਬਹਿੰਦੀ ਐ ਇਹਨਾਂ ਦੇ ਨਾਂ ਕਰਵਾ ਦਈਏ ਦੋਨਾਂ ਦੇ।
ਹਾਂ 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 ਹੋਰ ਹਾਂ ਹਾਂ ਚੱਲ ਵਧੀਆ ਗੱਲ ਹੈ ਤਾਂ, ਆਹੀ ਤਾਂ ਮੈਂ ਤੈਨੂੰ ਉਦੇ ਕਹਿੰਦੀ ਸੀ ਵੀ ਭਾਈ ਚੱਲ ਕੱਲ ਨੂੰ ਜਵਾਕ ਨਾ ਲੜਨ।
ਹੋਰ ਹਾਂ ਬਸ ਠੀਕ ਹੈ, ਮੈਂ ਵੀ ਤੇਰੇ ਨਾਲ ਇਹੀ ਰਾਏ ਕਰਦਾ ਸੀ, ਮਾਂ ਕਿਤੇ ਤੂੰ ਗੁੱਸਾ ਹੀ ਨਾ ਮੰਨ ਜੇ ਵੀ ਮੁੰਡਿਆਂ ਦੇ ਨਾਂ ਜ਼ਮੀਨ ਕਰਾਈ ਜਾਂਦਾ।
ਹਾਂ ਨਾ ਨਾ ਕੋਈ ਗੱਲ ਨਹੀਂ, ਮੁੰਡਿਆਂ ਨੇ ਲੈਣੀ ਹੈ, ਠੀਕ ਹੈ, ਜੇ ਆਪਾਂ ਮਰ ਗਏ ਤਾਂ ਵੀ ਇਹਨਾਂ ਦੀ ਜ਼ਮੀਨ ਹੈ, ਹੈਂ ਤੇ ਆਪਾਂ ਜੇ ਜਿਉਂਦੇ ਨਾ ਕਰਾ ਦਈਏ ਇਹਨਾਂ ਦੇ।
ਹਾਂ ਤਾਂ ਹੀ ਤਾਂ ਕਹਿਣਾ ਫਿਰ ਕਿਉਂ ਨਾ। ਹਾਂ ਐ ਨਹੀਂ ਵੀ ਸਾਰੀ ਜ਼ਮੀਨ ਇਹਨਾਂ ਦੇ ਨਾਂ ਕਰਾ ਦਈਏ, ਕੁਛ ਆਪਾਂ ਵੀ ਆਪਦੇ ਹੱਕ ਤੇ ਰੱਖਾਂਗੇ ਫੇਰ ਹੀ ਰੋਟੀ ਦੇਣਗੇ।
ਹਾਂ ਅੱਛਾ ਚੱਲ ਕਿੱਲਾ 2 ਕਿੱਲੇ ਰੱਖ ਲਾਂਗੇ ਆਪਾਂ, ਰੋਟੀ ਤਾਂ ਦੇਣਗੀ।
ਹਾਂ 2 ਕਿੱਲੇ ਆਪਾਂ ਆਪਦੇ ਨਾਂ ਤੇ ਰੱਖਾਂਗੇ ਅਲੱਗ, ਬਾਕੀ ਇਹਨਾਂ ਦੇ ਨਾਂ ਕਰਾ ਦਿਆਂਗੇ ਦੋਨਾਂ ਦੇ।
ਠੀਕ ਹੈ ਠੀਕ ਹੈ, ਐਂ ਕਰ ਲਈ।
ਠੀਕ ਹੈ, ਖੁਸ਼ ਹੈ ਤੂੰ?
ਨਾ ਮੈਂ ਤਾਂ ਖੁਸ਼ੀ ਆ, ਮੈਂ ਤਾਂ ਪਹਿਲਾਂ ਵੀ ਕਿਹਾ ਸੀ ਹੈਂ ਵੀ ਕੱਲ ਕਲਾ ਨੂੰ ਅਗਲੇ ਲੋਕ ਇਹ ਕਹਿਣਗੇ ਵੀ ਜਦੋਂ ਜ਼ਮੀਨ ਹੀ ਇਹਨਾਂ ਦੀ ਸੀ ਫਿਰ ਜਿਉਂਦੇ ਨਾ ਕਰਾ ਦਿੰਦਾ, ਵੀ ਹੁਣ ਲੜਦੇ ਫਿਰਦੇ ਆ।
ਬਸ ਠੀਕ ਹੈ। ਨਹੀਂ ਫਰਜ਼ ਵੀ ਬਣਦਾ, ਮਾਂ ਪਿਓ ਦਾ ਹੱਕ ਬਣਦਾ। ਇਹ ਤੋਂ ਬਾਅਦ ਹੁਣ ਮਾਲਕ ਇਹ ਨੇ, ਬਸ ਆਹ 2 ਕਿੱਲੇ ਜਿਹੜੇ ਆਪਾਂ ਊਂ ਰੱਖ ਲਾਂਗੇ ਵੀ ਇੰਨੇ ਨਾਲ ਆਪਣਾ ਪੱਖ ਬਣਿਆ ਰਹੂ, ਐ ਨਹੀਂ ਪਤਾ ਵੀ ਕਿਹੜੇ ਤੇ ਚੁੱਲ੍ਹੇ ਕੋਲੇ ਜਾਣਾ ਪੈ ਜੇ।
ਹਾਂ ਹਾਂ ਇਹੀ ਮਾਲਕ ਹੈ ਭਾਈ ਇਹਨਾਂ ਨੇ। ਹਾਂ ਹਾਂ ਚੱਲ ਕੋਈ ਨਾ। ਨਾ ਮੇਰੀ ਗੱਲ ਸੁਣ, ਆ ਤੇਰੇ ਦਿਮਾਗ 'ਚ ਕਿਹਨੇ ਗੱਲ ਪਾਤੀ ਅੱਜ ਜ਼ਮੀਨ ਵਾਲੀ?
ਹੂੰ ਕਿਵੇਂ ਜ਼ਮੀਨ ਵਾਲੀ?
ਹਾਂ
ਬਸ ਆਪੇ ਕੁਦਰਤੀ ਆਉਂਦੀ ਐ। ਉਹ ਮੱਗਰ ਕੇ ਘਰੇ ਗਿਆ ਸੀ ਨਾ ਮੈਂ, ਉੱਥੇ ਵੀ ਉਹਨਾਂ ਦੇ ਘਰੇ ਗੱਲਾਂ ਬਾਤਾਂ ਚੱਲੀਆਂ ਨੇ, ਮੇਰੇ ਵੀ ਦਿਮਾਗ 'ਚ ਵੱਜੀ ਵੀ ਆਪਾਂ ਹੁਣ ਜਾਂਦੇ ਜਾਂਦੇ ਖਬਰ ਹੈ ਕਿੰਨਾ ਕੁ ਚਿਰ ਹੈ, ਪਤਾ ਨਹੀਂ ਭੌਰ ਨੇ ਕਦੋਂ ਉਡਾਰੀ ਮਾਰ ਜਾਣੀ ਐ।
ਅੱਛਾ ਹਾਂ ਹਾਂ ਇਹ ਤਾਂ ਕੀ ਪਤਾ। ਹਾਂ ਤਾਂ ਹੀ ਤਾਂ ਕਹਿੰਦੇ ਵੀ ਮੈਂ ਤੋਂ ਪਹਿਲਾਂ ਤੂੰ ਮਰੇਂਗਾ ਕਿ ਮੈਂ ਮਰੂੰਗੀ।
ਉਹੀ ਤਾਂ ਗੱਲ ਐ ਵੀ। ਹਾਂ ਬਸ ਫਿਰ ਆਪਾਂ ਆਪਦਾ ਫਰਜ਼ ਨਿਭਾ ਦਈਏ।
ਹਾਂ ਹਾਂ ਚੱਲ ਵਧੀਆ ਸੋਚ ਸੋਚੀ।
ਚਲੋ ਇਸੇ ਕਰਕੇ ਸੀ।
ਐਂ ਕਰੀ, ਮੈਂ ਤੈਨੂੰ ਦੱਸਦੀ ਆ, ਕਾਲਾ ਆਜੂ ਨਾ, ਇਹ ਗੱਲ ਕਾਲੇ ਨਾਲ ਕਰੀ ਹੁਣ ਤੂੰ।
ਹਾਂ ਹਾਂ ਆਹੋ
ਤੇ ਤੂੰ ਤੇ ਕਾਲਾ ਵਗ ਜਿਓ ਫਿਰ।
ਹੋਰ।
ਹਾਂ।
ਉਹਨਾਂ ਦੋਨਾਂ ਦੇ ਨਾਂ ਕਰਾ ਦਿਆਂਗੇ।
ਬਸ ਆਉਣ ਵਾਲਾ ਹੀ ਹੈ ਕਾਲਾ। ਚੱਲ ਠੀਕ ਹੈ, ਚਾਹ ਦੀ ਕੁੱਟ ਲਿਆ, ਪੀਣੀ ਹੈ ਤਾਂ ਮੈਂ ਕਰਕੇ ਲਿਆਵਾਂ।
ਚੱਲ ਠੀਕ। ਲੈ, ਜੇ ਪੀਣੀ ਦਾ ਕੀ ਮਤਲਬ ਆ? ਊਂ ਤਾਂ ਮੈਂ ਮੱਗਰ ਕੇ ਪੀ ਕੇ ਆਇਆ, ਪਰ ਫੇਰ ਵੀ ਜਿਹੜੀ ਘਰ ਦੀ ਤੂੰ ਬਣਾ ਕੇ ਪੈਂਗੀ ਉਹ।
ਹੋਰ ਪੀ ਲਈ। ਲੌਂਗ ਇਲਾਇਚੀਆਂ ਪਾ ਕੇ ਵਧੀਆ ਜੀ ਲਿਆਉਣੀ ਮੈਂ ਆਟਾ ਉਦਾ ਪਾ ਕੇ ਚਾਹ।
ਅੱਛਾ ਆਹੋ ਆਹੋ, ਮੈਂ ਥੋੜੀ ਬਣਾ ਲਈ, ਵਧੀਆ ਬਣਾਈ।
ਚੰਗਾ।
ਆਹੋ।